ਐਤਕੀ ਉਹਨਾਂ ਨੂੰ ਜਮਾ ਲਾਂਗੇ, ਠੀਕ ਨਹੀਂ? Amritpal ਨੂੰ ਜਮਾ ਲਾਂਗੇ, ਹੁਣ ਇਹਦਾ ਦੇਖ ਲੈ, ਹੁਣ ਐਤਕੀ Amritpal ਨੂੰ ਸਹੀ।
ਬਾਹਰ ਨਹੀਂ ਆਉਣ ਦਿੰਦੇ, ਉਹਨੂੰ ਵੀ ਅੰਦਰ ਕਰਿਆ ਹੋਇਆ, ਧੱਕਾਸ਼ਾਹੀ ਕਰ ਰਿਹਾ। ਹੁਣ ਤੱਕ ਕਰੇ ਨਾਲ ਜਿੱਤ ਗਿਆ, ਫਿਰ ਵੀ ਅੰਦਰ ਬੈਠਾ ਜਿੱਤਿਆ ਜੀ।
ਇੰਨਾ ਕਰਜ਼ਾ ਵੀ ਕੈਪਟਨ ਮੇਰਾ ਮਾਫ ਕਰ ਗਿਆ ਥੋੜਾ ਜਿਹਾ ਜਾਣ ਗਿਆ। ਹਾਂ, ਹੋਰ ਇੰਨੀ ਨਾਲ ਕੈਪਟਨ ਸ਼ਾਬਾਸ਼ ਕਰਦਾ।
ਜੇ ਬਾਈ ਉਹਨੇ ਵੇਚਿਆ ਤਾਂ ਉਹਦੇ ਪਰ ਹੋਣੀ ਚਾਹੀਦੀ ਆ, ਜੇ ਨਹੀਂ ਵੇਚਿਆ ਤਾਂ ਨਹੀਂ ਹੋਣੀ ਚਾਹੀਦੀ।
ਉਹਨਾਂ ਦੀ ਸਰਕਾਰ ਤੀ ਜਿਸ ਮੌਕੇ ਇਹਨਾਂ ਨੇ ਕਿੰਨਾ ਉਹ ਕਰਾਇਆ, ਆਪਣਾ ਬੇਅਦਬੀਆਂ ਕਰਾਈਆਂ ਮਹਾਰਾਜ ਦੀਆਂ, ਇੰਨਾ ਕੁਝ ਕਰਿਆ, ਉਹਨਾਂ ਨੂੰ ਜਦ ਨਹੀਂ ਪਤਾ ਲੱਗਾ, ਹੋਰ ਸਰਕਾਰਾਂ ਦੇ ਆ ਕੇ ਉਹ ਮੂਹਰੇ ਬੋਲ ਰਹੇ।
ਬਈ ਇਹਨਾਂ ਦੇ ਥੋੜੇ ਬੰਦੇ ਜਿੱਤਣਗੇ, ਜਿੱਕਣਾ ਨੱਬੇ ਬਾਨਵੇਂ ਆ, ਹੁਣ ਲਾ ਲਓ ਵੀ ਤੀਹ ਚਾਲੀ ਵੀਹ ਪੱਚੀ ਜਿੱਤ ਜਾਣਗੇ।
ਪ੍ਰੋਗਰਾਮ raunak sathna de ਤਹਿਤ ਅੱਜ ਅਸੀਂ ਪਹੁੰਚੇ ਹਾਂ fatehgarh sahib ਦੇ ਪਿੰਡ ਬਲਾੜੀ ਖੁਰਦ, ਜਿੱਥੇ ਵੱਖ-ਵੱਖ ਲੋਕ ਮੌਜੂਦ ਨੇ। ਗੱਲਬਾਤ ਕਰਾਂਗੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ, ਕਿਸ ਤਰੀਕੇ ਦੀ ਸਮੱਸਿਆ ਆ ਰਹੀ ਹੈ। ਅੰਕਲ ਜੀ, ਕੀ ਨਾਮ ਹੈ?
ਦਲਵੀਰ ਸਿੰਘ ਆ ਜੀ।
ਅੰਕਲ ਜੀ, ਸਾਰੀਆਂ ਸਰਕਾਰਾਂ ਦੇਖ ਲਈਆਂ, ਕਿਹੜੀ ਠੀਕ ਲੱਗੀ ਫਿਰ ਹੁਣ ਤੱਕ?
ਭਾਈ ਸਾਨੂੰ ਤਾਂ ਕੋਈ ਨਹੀਂ ਠੀਕ ਲੱਗੀ, ਇੱਕੇ ਸਾਰ ਲੱਗਦਾ ਕੰਮ। ਥੋੜ੍ਹੀ ਜਿਹੀ ਆਹ ਠੀਕ ਲੱਗੀ ਤੀ ਵੀ ਜਿਹੜੀ ਚੱਲ ਮੋਟਰਾਂ 'ਤੇ ਲਾਈਟ ਲੂਟ ਆਉਂਦੀ ਆ, ਸਹੀ ਆ। ਪਰ ਇਹਨਾਂ ਨੇ ਹੁਣ ਆਹ ਜਿਹੜਾ ਕਿਸਾਨਾਂ ਦਾ ਇੱਧਰ ਲੁਧਿਆਣੇ ਕੰਨੀ ਜ਼ਮੀਨ ਦਾ ਮੁੱਦਾ ਅਤੇ ਉਹ ਸਾਨੂੰ ਹੁਣ ਗਲਤ ਲੱਗ ਰਿਹਾ ਬਹੁਤ। ਜਿਹੜੀ ਉਹ ਜ਼ਮੀਨ ਇੱਧਰ ਰਿਕਵਾਇਰ ਕਰ ਰਹੇ ਆ ਅਤੇ ਉਹਦੇ ਵਾਸਤੇ ਸਾਨੂੰ ਚੰਗਾ ਨਹੀਂ ਲੱਗ ਰਿਹਾ।
ਇਹ ਫਿਰ ਉਹੀ ਰਾਹ 'ਤੇ ਤੁਰ ਰਹੇ ਨੇ ਪਹਿਲਾਂ?
ਹਾਂ, ਹੁਣ ਤਾਂ ਸਾਨੂੰ ਤਾਂ ਲੱਗਦਾ ਵੀ ਉਹੀ ਰਾਹ 'ਤੇ ਤੁਰ ਪਏ। ਪਹਿਲਾਂ ਠੀਕ ਆ, ਪਹਿਲਾਂ ਸਾਨੂੰ ਕੁਛ ਵਧੀਆ ਲੱਗਿਆ, ਚੱਲ ਸਾਨੂੰ ਘਰ ਦੇ ਲਾਈਟ ਦੇ ਬਿੱਲ ਬੁੱਲ ਨਹੀਂ ਸੀ ਆਉਂਦਾ। ਮੋਟਰਾਂ ਵਾਲਾ ਵੀ ਜਿਵੇਂ ਚੱਲ ਜਿਵੇਂ ਨੌਕਰੀਆਂ 'ਤੇ ਜਾਂਦੇ ਆ ਲੋਕ, ਉਹ ਸ਼ਾਮ ਨੂੰ ਘਰ ਆ ਜਾਂਦੇ ਤੇ ਐਵੇਂ ਚੱਲ ਅਸੀਂ ਵੀ ਬਈ ਸ਼ਾਮ ਸਵੇਰੇ ਜਾਂਦੇ ਤੇ ਸ਼ਾਮ ਨੂੰ ਮੋਟਰ ਬੰਦ ਕਰਕੇ ਆ ਜਾਂਦੇ ਤੇ। ਪਰ ਹੁਣ ਸਾਨੂੰ ਆਹ ਉਦੋਂ ਵੀ ਗੰਦਾ ਕੰਮ ਆ, ਜੇ ਜ਼ਮੀਨਾਂ ਖੋਹ ਲਈਆਂ ਵੀ ਤਾਂ ਖਤਮ ਹੋ ਗਈ ਕਹਾਣੀ, ਇਹ ਚੱਕਰ ਆ।
Bhagwant mann ਕਹਿੰਦੇ ਵੀ ਸਹੂਲਤ ਦੇਵਾਂਗੇ, ਵਿੱਚ ਪਲਾਟ ਵਗੈਰਾ ਦੇਵਾਂਗੇ, ਤੁਹਾਨੂੰ ਰੇਟ ਵੀ ਵੱਧ ਦੇਵਾਂਗੇ, ਪਰ ਫਿਰ ਇਹ ਹੈ ਵੀ ਕਿਸਾਨ ਜ਼ਮੀਨ ਨਹੀਂ ਦੇਣਾ ਚਾਹੁੰਦੇ, ਹਨਾ?
ਅਤੇ ਉਹ ਜ਼ਮੀਨ ਨਹੀਂ ਦੇਣਾ ਚਾਹੁੰਦੇ, ਜ਼ਿਆਦਾ ਦੇਣ ਬਾਈ ਪੰਜ ਪੰਜ ਛੇ ਛੇ ਕਰੋੜ, ਠੀਕ ਨਹੀਂ? ਹੁਣ ਆਹ ਥੋੜ੍ਹੀ ਆ ਵੀ ਤੁਸੀਂ ਅਠਤਾਲੀ ਸੌ ਕਿੱਲੇ 'ਚ ਚਾਲੀ ਗਜ ਹੁੰਦਾ, ਸਾਨੂੰ ਤਾਂ ਇਹਨਾਂ ਨੇ ਬਾਰਾਂ ਸੌ ਗਜ ਦੇਣਾ ਅਤੇ ਉਹਦੇ ਵਿੱਚੋਂ ਵੀ ਇੱਕ ਪਲਾਟ ਦੇ ਦੇਣਾ, ਉਹ ਪਤਾ ਨਹੀਂ ਕਦ ਕਾਮਯਾਬ ਹੋਣਾ, ਕਦ ਅਗਲੇ ਨੂੰ ਉਹਦਾ ਰੋਟੀ ਬੰਦ ਹੋ ਜਾਣੀ। ਸਾਨੂੰ ਤਾਂ ਡੱਬੇ ਚਕਾ ਦੇਣਗੇ ਫਿਰ ਇਹ ਹਿਸਾਬ ਇਹ।
ਇੱਕ ਇਹ ਵੀ ਹੈ ਕਿ ਜਿਵੇਂ Punjab ਦੇ ਵਿੱਚ ਖੇਤੀ ਹੁੰਦੀ ਹੈ ਨਾ, ਵਧੀਆ ਜ਼ਮੀਨ ਹੈ Punjab ਦੀ, ਵੀ ਜੇ ਇੱਥੇ ਹੀ ਮਤਲਬ ਸ਼ਹਿਰੀ ਸਿਸਟਮ ਬਣ ਗਿਆ ਤੇ ਫਿਰ ਕਿਸਾਨ ਖੇਤੀ ਕਿਵੇਂ ਹੋਊਗੀ, ਹੈ ਨਾ?
ਹਾਂ, ਖੇਤੀ ਫਿਰ ਕਿਵੇਂ ਹੋਊ, ਕਿਵੇਂ ਲੋਕਾਂ ਨੂੰ ਭੁੱਖੇ ਹੀ ਮਰਨਗੇ। ਨਹੀਂ, ਉਹ 'ਤੇ ਹੁਣ ਕੰਮ ਸਾਨੂੰ ਗਲਤ ਹੋ ਰਿਹਾ ਵੀ Bhagwant mann ਦੀ ਖਮਨੀ ਤਾਂ ਚੱਲਦੀ ਨਹੀਂ, ਵੀ ਕੇਜਰੀਵਾਲ ਦੀ ਓ ਚੱਲਦੀ ਆ। ਸਾਨੂੰ ਹੁਣ ਲੱਗਦਾ ਵੀ ਇਹ ਆ ਥੋੜ੍ਹਾ ਜਿਹਾ ਵੀ ਉਹ ਪੈਸਾ ਉੱਥੇ ਨੂੰ ਜਾ ਰਿਹਾ। ਮੈਂ ਆਪ ਖੁਦ ਵੋਟ ਪਾਈ ਆ ਪਿੰਡ 'ਚ ਮੂਹਰੇ ਹੋ ਕੇ ਸਭ ਤੋਂ ਐਨ, ਪਰ ਮੈਨੂੰ ਕੁਛ ਪਹਿਲਾਂ ਗੱਲਾਂ ਵਧੀਆ ਲੱਗੀਆਂ, ਪਰ ਹੁਣ ਜਿਹੜਾ ਕੁਛ ਕਰ ਰਹੇ ਆ ਉਹ ਹਿਸਾਬ ਤਾਂ ਫਿਰ ਪਿੰਡਾਂ 'ਚ ਜਮਾਂ ਹੀ ਖਤਮ ਆ, ਫਿਰ ਤਾਂ ਡੰਡੇ ਵੱਜਣਗੇ ਵੀਰੇ, ਹੋਰ ਤਾਂ ਕੁਛ ਹੈ ਨਹੀਂ ਜੇ, ਜੇ ਜ਼ਮੀਨਾਂ ਦੱਬਣਗੇ।
ਜਿਹੜੇ ਦੇ ਰਹੇ ਨੇ ਕਿਸਾਨ, ਫਿਰ ਉਹਨਾਂ ਨੂੰ ਰੋਕ ਰੋਕਣਾ ਚਾਹੀਦਾ।
ਬਈ ਕਿਸਾਨ ਕੀ ਕਰੂਗਾ ਯਾਰ, ਉਹ ਤਾਂ ਡੰਡੇ ਨਾਲ ਚੱਲਦੇ ਆ ਵਿਚਾਰੇ, ਉਹ ਕਿਸਾਨ ਕੀ ਕਰਨਗੇ? ਧੱਕਾ ਹੈ ਤਾਂ। ਜੇ ਤਾਂ ਹੁਣ ਆਏ ਹੋਵੇ ਭਾਈ ਤੂੰ ਦੇ ਨਾ ਦੇ ਜ਼ਮੀਨ, ਫਿਰ ਹੁਣ ਤਾਂ ਧੱਕਾ ਹੀ ਆ। ਜਾਂ ਉੱਤੇ ਪੁਲਿਸ ਖੜੀ ਆ, ਉੱਤੇ ਪੁਲਿਸ ਡੰਡੇ ਮਾਰ ਰਹੀ ਆ, ਹੁਣ ਕਿਸਾਨ।
ਅਕਾਲੀ ਦਲ ਕਹਿੰਦਾ ਵੀ ਤੁਹਾਡੀ ਜ਼ਮੀਨ ਨਹੀਂ ਦੇਣ ਦੇਵਾਂਗੇ, sukhbir badal ਕਹਿੰਦੇ ਨਾਲ ਖੜ੍ਹੇ ਹਾਂ ਤੁਹਾਡੇ।
ਉਹ ਨਹੀਂ ਵੀਰੇ, ਉਹਨੇ ਤਾਂ ਸਾਡਾ ਬਹੁਤ ਨੁਕਸਾਨ ਕਰਤਾ।
ਬਾਦਲ ਦਾ ਨੇ ਤਾਂ ਬਹੁਤ ਨੁਕਸਾਨ, ਸਾਡੀ ਸਿੱਖੀ ਦਾ ਨੁਕਸਾਨ ਕਰਤਾ। ਛੱਡ ਉਹਦੇ ਕੰਮਾਂ ਕੁੰਮਾਂ ਨੂੰ ਤਾਂ ਛੱਡ, ਰੋਟੀ ਕਰਕੇ ਖਾਣੀ ਆ ਕਿਸਾਨਾਂ ਨੇ। ਉਹ ਸਾਰਾ ਹੁਣ ਪੜ੍ਹੇ ਲਿਖੇ ਲੋਕ ਆ, ਹੁਣ ਕਿਸੇ ਦੇ ਝਾਂਸੇ ਝੂਸੇ 'ਚ ਨਹੀਂ ਆਉਣਾ ਲੋਕਾਂ ਨੇ। ਹਾਂ, ਠੀਕ ਨਹੀਂ?
ਉਹ ਸਪੋਰਟ ਸਿਆਸਤ ਵਾਸਤੇ ਕਰ ਰਹੇ ਨੇ ਫਿਰ।
ਹਾਂ, ਉਹ ਸਿਆਸਤ ਵਾਸਤੇ, ਸਿਆਸਤ ਤਾਂ ਹੁਣ ਨਹੀਂ ਪਰ ਚੱਲਣੀ। ਹੁਣ ਲੋਕ ਪਿੰਡਾਂ 'ਚ ਪੜ੍ਹੇ ਲਿਖੇ ਆ, ਕਿਸੇ ਦਾ ਪੁੱਤ ਪੜ੍ਹਿਆ ਹੋਇਆ, ਕਿਸੇ ਦਾ ਪੋਤਾ ਪੜ੍ਹਿਆ ਹੋਇਆ, ਜਿਹੜੇ ਚੱਲ ਮਾਤੜ ਵਰਗੇ ਤੇ ਹੁਣ ਸਾਰਾ ਕੁਛ ਬੱਚੇ ਦੱਸਦੇ ਆ ਵੀ ਭਾਈ ਐਵੇਂ ਨਹੀਂ ਐਵੇਂ ਚੱਲਣਾ। ਹੁਣ ਨਹੀਂ ਸਿਆਸਤ ਚੱਲਣੀ ਕੋਈ ਬਹੁਤੀ, ਹੁਣ ਤਾਂ ਸਿਆਸਤ ਚੱਲੂ ਸੱਚੇ ਬੰਦੇ ਦੀ। ਜਿਹੜਾ ਬੰਦਾ ਸੱਚ ਬੋਲੂ ਉਹਦੀ ਸਿਆਸਤ ਸੱਚ 'ਤੇ ਵੋਟ ਪਿਆ ਕਰੂਗੀ, ਝੂਠ 'ਤੇ ਨਹੀਂ ਪੈਣੀ।
ਪੰਜਾਬ ਦੇ ਵਿੱਚ ਫਿਰ ਕਿਹੜਾ ਲੀਡਰ ਦੇਖੋ ਤੁਸੀਂ, ਪਹਿਲਾਂ ਸਾਰੀਆਂ ਪਾਰਟੀਆਂ ਦੇਖੀਆਂ, ਨਵੀਂ ਤੇ ਵਿਸ਼ਵਾਸ ਕਰਿਆ, ਉਹ ਵੀ ਖਰੀ ਨਹੀਂ ਉਤਰੀ ਤੁਹਾਡੇ, ਤੁਸੀਂ ਕਹਿੰਦੇ ਹੋ, ਤਾਂ ਫਿਰ ਅੱਗੇ ਕਿਹੜਾ ਐਸਾ ਆਊਗਾ ਫਿਰ ਜੇ ਉਹ ਵੀ ਐਵੇਂ ਨਿਕਲਿਆ ਆ?
ਨਹੀਂ, ਹੁਣ ਤਾਂ ਡੇਢ ਸਾਲ ਪਿਆ, ਦੇਖਾਂਗੇ ਨੇੜੇ ਜਾ ਕੇ ਵੀ ਕਿਹੜਾ ਚੰਗਾ, ਉੱਧਰ ਨੂੰ ਪਾ ਦਾਂਗੇ।
ਇੱਕ ਨਵੇਂ ਵੀ ਉੱਠ ਰਹੇ ਨੇ Amritpal ਦੀ ਪਾਰਟੀ, ਉਹ ਕਿਵੇਂ ਲੱਗੀ ਆ?
ਐਤਕੀ ਉਹਨਾਂ ਨੂੰ ਜਮਾ ਲਾਂਗੇ ਫਿਰ, ਠੀਕ ਨੇ, Amritpal ਨੂੰ ਜਮਾ ਲਾਂਗੇ। ਹੁਣ ਇਹ ਤਾਂ ਦੇਖ ਲਏ, ਹੁਣ ਐਤਕੀ Amritpal ਨੂੰ ਸਹੀ, ਕਿਸੇ ਨੂੰ ਤਾਂ ਜੇ ਹੋਰ ਹੋਊ ਨੂੰ ਪਾ ਦਾਂਗੇ ਅਸੀਂ ਤਾਂ ਬਈ ਇਹ ਗੱਲ ਆ।
ਇੱਕ ਜਿਵੇਂ ਮਾਨ ਸਰਕਾਰ ਨੇ ਗਰੰਟੀਆਂ ਗਈਆਂ ਸੀ ਹਨਾ, ਕੁਝ ਕੁ ਰਹਿ ਵੀ ਗਈਆਂ, ਜਿਵੇਂ ਬੁਢਾਪਾ ਪੈਨਸ਼ਨ ਪੱਚੀ ਸੌ ਕਰਾਂਗੇ, ਔਰਤਾਂ ਦਾ ਹਜ਼ਾਰ ਰੁਪਈਆ, ਲੱਗਦਾ ਪੂਰੇ ਕਰਨਗੇ ਇਹ?
ਸਾਨੂੰ ਦੇਖੋ ਉਹਦਾ ਐਡਾ ਦਾ ਨਹੀਂ ਫਾਇਦਾ, ਮੈਂ ਤੈਨੂੰ ਗੱਲ ਦੱਸਾਂ, ਮੈਨੂੰ ਤਾਂ ਜਿਹੜਾ ਇਹ ਫਰੀ ਦਿੰਦੇ ਆ, ਫਰੀ ਵਾਲਾ ਕੰਮ ਤਾਂ ਹੈਗਾ ਗਲਤ। ਚਾਹੇ ਬਿਜਲੀ ਫਰੀ ਦਿੰਦੇ ਆ, ਚਾਹੇ ਪਿੰਡਾਂ 'ਚ ਨਰੇਗਾ ਫਰੀ ਆ, ਇਹ ਤਾਂ ਉਹਦੇ ਨਾਲ ਤਾਂ ਕੰਮ ਦੇ ਦੇਣ ਲੋਕਾਂ ਨੂੰ, ਦਿਹਾੜੀ ਕੰਮ ਦੇਣ ਪੂਰਾ। ਫਰੀ ਦਾ ਕੀ ਮਤਲਬ ਬਈ? ਬਾਹਰਲੇ ਦੇਸ਼ਾਂ 'ਚ ਫਰੀ ਕੌਣ ਦਿੰਦਾ? ਇਹਨਾਂ ਨੇ ਤਾਂ ਆਹੀ ਝਾਂਸੇ ਦੇ ਦੇ ਕੇ ਸਾਨੂੰ, ਸਾਡੇ ਲੋਕ ਵਿਚਾਰੇ ਇੰਨੀ ਪੜ੍ਹੇ ਲਿਖੇ ਘੱਟ ਆ, ਪਤਾ ਨਹੀਂ ਹੈਗਾ, ਉਹਦੇ ਕਰਕੇ ਵਾ ਵੋਟ ਪਾ ਦਿੰਦੇ ਆਹੀ ਝਾਂਸਿਆਂ 'ਚ, ਉਹ ਤੋਂ ਬਾਅਦ ਫਿਰ ਡੰਡੇ ਲੋਕਾਂ ਦੇ।
ਬੇਰੁਜ਼ਗਾਰੀ ਉਹ ਕਹਿੰਦੇ ਨੇ ਵੀ ਪਚਵੰਜਾ ਹਜ਼ਾਰ ਨੌਕਰੀਆਂ ਅਸੀਂ ਦੇ ਦਿੱਤੀਆਂ, ਪਰ ਤੁਸੀਂ ਪਿੰਡ 'ਚ ਮਾਹੌਲ ਕਿਵੇਂ ਦੇ ਦਿਓ, ਕਿੰਨੀਆਂ ਕੁ ਨੌਕਰੀਆਂ ਮਿਲੀਆਂ?
ਨਹੀਂ ਬਾਈ, ਇਹ ਸੱਚ ਆ ਉਹਦਾ, ਇਹ ਸੱਚ ਆ। ਸਾਡੇ ਪਿੰਡ 'ਚ ਨੌਕਰੀ ਮਿਲੀ ਆ ਮੁੰਡੇ ਨੂੰ ਪੁਲਿਸ ਦੀ, ਇੱਕ ਪੰਜੀ ਨਹੀਂ ਲੱਗੀ, ਸਾਡਾ ਹੀ ਮੁੰਡਾ ਉਹ, ਅਤੇ ਇੱਕ ਰੁਪਈਆ ਨਹੀਂ ਉਹਦਾ ਲੱਗਿਆ ਅਤੇ ਕੋਈ ਪੰਜੀ ਨਹੀਂ। ਉਹ ਜਾਂਦਾ ਹੁਣ ਵਿਚਾਰਾ, ਇਹ ਵੀ ਗਰੀਬ ਘਰ ਦਾ, ਤਾਂ ਇਹ ਵੀ ਨਹੀਂ ਗੱਲ ਵੀ ਬਹੁਤ ਜ਼ਮੀਨ ਵੀ ਨਹੀਂ ਹੈਗੀ ਉਹਦੇ ਕੋਲ, ਕਿਸੇ ਨੇ ਨਹੀਂ ਪੰਜੀ ਲੱਗੀ। ਇੱਕ ਆਪਣੇ ਰਿਸ਼ਤੇਦਾਰੀ 'ਚ ਕੁੜੀ ਲੱਗੀ ਆ ਪਟਵਾਰੀ, ਇੱਕ ਰੁਪਈਆ ਨਹੀਂ ਲੱਗਿਆ। ਇਹ ਵਾਕਈ ਸੱਚ ਆ bhagwant mann ਦਾ, ਐਵੇਂ ਅਸੀਂ ਸੱਚੀ ਸੱਚੀ ਕਹਿੰਦੇ, ਝੂਠੀ ਝੂਠੀ ਕਹਿਣੀ ਆ। ਹਾਂ, ਜੇ ਪਰ ਹੁਣ ਜ਼ਮੀਨ ਉੱਧਰ ਉਹ ਕਰ ਲਈ ਰਿਕਵਾਇਰ, ਫੇਰ ਤਾਂ ਤੂੰ ਸਮਝ ਲੈ ਫੇਰ ਸਾਰਾ ਕੁਛ ਕਰਿਆ ਕਰਾਇਆ ਖੂਹ 'ਚ bhagwant mann ਦਾ। ਬਹੁਤ ਕੰਮ ਨਹੀਂ ਹੋਣਾ ਚਾਹੀਦਾ।
ਕਾਂਗਰਸ ਫਿਰ ਕਿਵੇਂ ਲੱਗੀ ਪਹਿਲਾਂ ਚੰਨੀ ਤੇ ਉਹ ਕੈਪਟਨ?
ਕਾਂਗਰਸ ਬਾਈ ਉਹ ਤਾਂ ਕੈਪਟਨ ਤਾਂ ਸਾਰਾ ਰਲਿਆ ਮਿਲਿਆ ਹੀ ਤਾਂ, ਉਹਦਾ ਚਾਚਾ ਭਤੀਜਾ, ਸੱਚੀ ਗੱਲ ਆ, ਉਹਦਾ ਸਹੀ ਗੱਲ ਆ ਕਿ ਨਹੀਂ? ਉਹਦਾ ਸਹੀ ਆ, ਉਹਦਾ ਚਾਚਾ ਭਤੀਜਾ ਰਲੇ ਹੋਏ ਤੇ ਤੇ ਹੁਣ ਇਹਨਾਂ ਦਾ ਮੁਸ਼ਕਲ ਆ ਉਹਨਾਂ ਦਾ ਵੀ, ਕਿਉਂ ਉਹ ਪਾਟੋ ਧੜ ਬਹੁਤ ਆ ਉਹਨਾਂ 'ਚ, ਮੁਸ਼ਕਲ ਲੱਗਦਾ ਉਹਨਾਂ ਦਾ ਵੀ।
ਇੱਕ ਉਹਨਾਂ ਦੇ ਵਾਅਦੇ ਨਹੀਂ ਪੂਰੇ
ਮਜੀਠੀਆ ਤੇ
ਹਾਂ, ਇੱਕ
ਹੁੰਦੇ।
ਮਜੀਠੀਆ ਤੇ ਕਾਰਵਾਈ ਸਹੀ ਹੋਈ ਹੈ ਕਿ ਸਿਆਸਤ ਹੋ ਰਹੀ ਹੈ?
ਬਾਈ ਗੱਲ ਸੁਣ, ਸਾਡਾ ਖੁਦ ਮੁੰਡਾ ਮਰਿਆ ਚਿੱਟਾ ਖਾ ਕੇ। ਜੇ ਬਾਈ ਉਹਨੇ ਵੇਚਿਆ ਤਾਂ ਉਹਦੇ ਪਰ ਹੋਣੀ ਚਾਹੀਦੀ ਆ, ਜੇ ਨਹੀਂ ਵੇਚਿਆ ਤਾਂ ਨਹੀਂ ਹੋਣੀ ਚਾਹੀਦੀ। ਇਹ ਅਸੀਂ ਨਹੀਂ ਕਹਿ ਸਕਦੇ ਉਹ ਉਹਨੇ ਕਰਿਆ ਨਾ ਕਰਿਆ। ਜੇ ਕਰਿਆ ਤਾਂ ਖੁਦ ਮੇਰਾ ਸਕਾ ਭਤੀਜਾ ਮਰਿਆ ਕੈਨੇਡਾ 'ਚ ਪਿਛਲੇ ਸਾਲ, ਤਾਂ ਹੋਇਆ ਵੀ ਉਹਦਾ ਇਹੀ ਕੰਮ ਆ, ਨਸ਼ੇ ਵਾਲਾ ਹੀ ਕੰਮ ਹੋਇਆ। ਪਰ ਜੇ ਹੋਇਆ ਤਾਂ ਉਹਨੂੰ ਉਹਦੇ ਪਰ ਕਾਰਵਾਈ ਵਾਕਈ ਹੋਣੀ ਚਾਹੀਦੀ ਆ, ਫਿਰ ਆਉਣਾ ਵੀ ਨਹੀਂ ਚਾਹੀਦਾ। ਫਿਰ ਆਹ ਨਾ ਸਿਆਸਤ ਖੇਲਣ ਇਹ ਵੀ ਚੱਲ ਆ ਹੁਣ ਛੱਡ ਦੋ, ਹੁਣ ਉੱਥੇ ਤੇ ਜੀ ਉਹ ਤਾਂ ਕੋਰਟ 'ਚ ਹੋ ਗਿਆ, ਸਭ ਕੁਝ ਕਰਦੇ। ਇੱਕ ਗਰੀਬ ਨਿਆਣੇ ਨੂੰ ਚੱਕ ਲੈਂਦੇ ਆ ਇਹ ਕਿਸੇ ਪਿੰਡ 'ਚੋਂ, ਉਸ ਨੂੰ ਤਾਂ ਇਹ ਫਿਰ ਉਹਦੇ ਵਿਚਾਰੇ ਦੀ ਜ਼ਮਾਨਤ ਨਹੀਂ ਹੁੰਦੀ, ਇਹ ਲੋਕਾਂ ਦੀ ਜਦੇ ਹੋ ਜਾਂਦੀ ਹੈ ਬੜਿਆਂ ਦੀ। ਇਹ ਚੱਕਰ।
ਇੱਕ ਤੁਹਾਡੇ ਇਲਾਕੇ 'ਚ ਮੈਨੂੰ ਇਹ ਵੀ ਦੱਸ ਦਿਓ ਵੀ ਵਿਕਾਸ ਕਿਵੇਂ ਹੋਇਆ, ਸੜਕਾਂ ਸੁੜਕਾਂ ਵਧੀਆ ਨੇ?
ਦੇਖੋ, ਸਾਡੇ ਇੱਕ ਵੀ ਸੜਕ ਨਹੀਂ ਬਣੀ, ਕਿਸੇ ਪਿੰਡ 'ਚ ਪੰਜ ਰੁਪਈਏ ਨਹੀਂ ਆਏ। ਪਰ ਸਾਨੂੰ ਤਾਂ ਐਂ ਪਤਾ ਲੱਗਦਾ ਵੀ ਕਰਜ਼ਾ ਇਹਨਾਂ ਨੇ ਡਬਲ ਲੈ ਲਿਆ। ਹੁਣ ਸਾਨੂੰ ਤਾਂ ਨਹੀਂ ਪਤਾ ਇਹ ਗੱਲ ਦਾ, ਲੋਕਾਂ ਦੀ ਸੁਣੀ ਸੁਣਾਈ ਦੱਸਦੇ ਆ ਵੀ ਕਹਿੰਦੇ ਡਬਲ ਕਰਜ਼ਾ ਲੈ ਲਿਆ। ਕੰਮ ਇੱਕ ਸੜਕ ਗਿਆ, ਪੰਜ ਰੁਪਈਏ ਵੀ ਨਹੀਂ ਆਏ ਕਿਸੇ ਪਿੰਡ 'ਚ। ਸਾਡੇ ਲਾਗ ਲਾਗ ਜਿਹੜੇ ਜਿੱਥੇ ਕੁ ਤੱਕ ਸਾਡੀ ਜਾਣਕਾਰੀ ਆ ਪੰਜ ਸੱਤ ਪਿੰਡਾਂ 'ਚ, ਤੇ ਅਸੀਂ ਆ ਮੈਂ ਆਪ ਵੀ ਸਰਪੰਚ ਰਿਹਾ ਪਹਿਲਾਂ, ਤੇ ਕਾਫੀ ਜਾਣ ਪਛਾਣ ਹੈਗੀ ਆਪਣੀ, ਤੇ ਕੋਈ ਕਿਸੇ ਨੂੰ ਪੰਜੀ ਨਹੀਂ ਆਈ।
ਫਿਰ ਫਰੀ ਦੀਆਂ ਸਹੂਲਤਾਂ ਕਰਕੇ
ਹਾਂ ਹਾਂ ਹਾਂ, ਬਸ ਬਸ ਉਹੀ ਆ। ਦੇਖੋ, ਉਹ ਵਧੀਆ ਕਰਿਆ, ਐਵੇਂ ਨਹੀਂ ਹੈ, ਬਿਜਲੀ ਆਉਂਦੀ ਆ, ਮੈਂ ਐਵੇਂ ਝੂਠੀ ਗੱਲ ਨਹੀਂ ਹੈਗੀ, ਬਿਜਲੀ ਬਥੇਰੀ ਆਉਂਦੀ ਆ। ਘਰ ਦੇ ਵੀ ਨਹੀਂ ਆਉਂਦੇ। ਹਾਂ, ਉਹ ਸੱਚ ਆ। ਐਵੇਂ ਜੇ ਕਿਸੇ ਨੇ ਚੱਲ ਕਰਿਆ, ਅਸੀਂ ਝੂਠ ਬੋਲੀਏ ਵੀ ਇਹਨੇ ਆਹ ਕਰਿਆ, ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਆ ਸਾਰੀ। ਹਾਂ, ਝੂਠ ਨਹੀਂ ਬੋਲਦੇ ਅਸੀਂ।
ਧੰਨਵਾਦ ਜੀ।
ਹਾਂਜੀ।
ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਰਘਬੀਰ ਸਿੰਘ।
ਤੁਹਾਨੂੰ ਤੁਹਾਨੂੰ ਕਿਹੜਾ ਵਧੀਆ ਲੱਗਿਆ? ਤੁਹਾਡਾ ਜ਼ਿਆਦਾ ਤਜਰਬਾ ਹੈ, ਬਹੁਤ ਸਾਰੇ ਦੇਖੇ, ਪ੍ਰਕਾਸ਼ ਬਾਦਲ ਵੀ ਦੇਖਿਆ, ਕੈਪਟਨ ਵੀ ਦੇਖਿਆ, ਚੰਨੀ ਵੀ, bhagwant mann ਵੀ, ਕਿਹੜਾ ਠੀਕ ਲੱਗਿਆ?
ਚਲੋ ਠੀਕ ਹੀ ਹੈ, ਹਮ ਤਾਂ ਸਾਰੇ ਠੀਕ ਹੀ ਆ। ਹੋਰ
ਜ਼ਿਆਦਾ ਵਧੀਆ ਵੀ ਜਿਹਨੇ ਵੀ ਲੱਗਿਆ ਵੀ ਆਹ ਬਾਕੀ ਮੁੱਖ ਮੰਤਰੀ ਸੀ ਜਿਹਨੇ ਵਧੀਆ ਕੰਮ ਕਰਕੇ ਗਿਆ?
ਚਲੋ ਕਰੇ ਹੀ ਸਭ ਨੇ ਪਿਆਰ ਕਰਿਆ ਆਪਣਾ ਆਪਣਾ ਕਰਨਾ ਹੀ ਗੱਲ ਨੇ ਕਿ ਨਹੀਂ, ਨਾਰ ਦੀ ਗੱਲ ਆਪਣਾ ਕਿ ਨਹੀਂ।
ਪੰਜ ਵਾਰੀ ਪ੍ਰਕਾਸ਼ ਬਾਦਲ ਮੁੱਖ ਮੰਤਰੀ ਰਹੇ ਨੇ, ਉਦੋਂ ਕੀ ਹਾਲਾਤ ਸੀਗੇ?
ਜਦ ਵੀ ਠੀਕ ਹੈ ਤੇ ਜਦ ਵੀ ਹੂੰ
ਉਦੋਂ ਕੰਮ ਕਾਰ ਹੁੰਦੇ ਸੀਗੇ ਜੀ?
ਕੰਮ ਕਾਰ ਤਾਂ ਹੁੰਦੀ ਜਦ ਜਦ ਵੀ।
ਅੱਛਾ, ਹੁਣ bhagwant mann ਫਿਰ?
ਹੂੰ ਭਗਵੰਤ ਮਾਨ ਵੀ ਚਲੋ ਲਾਉਂਦਾ ਹੀ ਜ਼ੋਰ, ਕਿਹੜਾ ਕਰਦਾ ਹੀ ਹੁਣ ਕਿ ਨਹੀਂ।
ਨਾ ਇਹ ਤਾਂ ਜਿਹੜੇ ਕੰਮ ਜਿਹੜੇ ਕਰੇ ਆ ਬਾਈ ਵਧੀਆ।
ਹਾਂ, ਕਰਦਾ ਹੀ ਕਰਦਾ ਹੀ।
ਤੁਹਾਨੂੰ ਕਿਹੜੀ ਕਿਹੜੀ ਸਹੂਲਤ ਲੱਗ ਰਹੀ ਹੈ? ਪ- ਪੈਨਸ਼ਨ ਵਗੈਰਾ ਲੱਗੀ ਤੁਹਾਡੀ?
ਨਹੀਂ, ਜਬ ਨਹੀਂ ਲੱਗੀ। ਹੂੰ।
ਉਹ ਸਹੂਲਤ ਕਿਹੜੀ ਲੱਗੀ ਵੀ ਇਹਨੇ ਦੇਤੀ ਭਈ ਵਧੀਆ?
ਹੋਰ ਹਾਂ, ਬਿਜਲੀ ਵਾਲੀ ਆ, ਹੋਰ ਤਾਂ ਕੋਈ ਨਹੀਂ, ਬਿਜਲੀ ਵਾਲੀ ਠੀਕ ਹੈ ਉਹਨੇ।
ਅੱਛਾ, ਮੋਟਰਾਂ ਦੀ ਲਾਈਟ ਕਿਵੇਂ ਆਉਂਦੀ ਹੈ ਜੀ?
ਪੂਰੀ ਆਉਂਦੀ ਲਾਈਟ ਮੋਟਰ ਵਾਲੀ ਤਾਂ।
ਉਹ ਕਹਿੰਦਾ ਰਾਤ ਨੂੰ ਮਤਲਬ ਕਿਸਾਨਾਂ ਨੂੰ
ਨਹੀਂ ਨਹੀਂ ਨਹੀਂ, ਮੋਟਰਾਂ ਸਮਾਂ ਬੰਦ ਕਰਨੇ ਲੱਗਦੀਆਂ।
ਅੱਛਾ, ਪਾਣੀ ਵਾ- ਵਾਧੂ ਆਉਂਦਾ।
ਹੂੰ ਵਾਧੂ ਆ।
ਇੱਕ ਕਿਸਾਨਾਂ ਦੀਆਂ ਵੀ ਸਮੱਸਿਆਵਾਂ ਬਹੁਤ ਨੇ ਹਨਾ, ਵੀ ਜਿਵੇਂ ਰੇਟ ਨਹੀਂ ਉਹੋ ਜਿਹੇ ਮਿਲਦੇ, ਧਰਨੇ ਬੜੇ ਲੱਗ ਰਹੇ ਨੇ, ਲੱਗਦਾ ਕੋਈ ਹੱਲ ਕਰੂਗਾ? ਅ, ਉਹ ਨਰਿੰਦਰ ਮੋਦੀ ਤੱਕ ਵੀ ਮੰਗਾਂ ਨੇ ਤੁਹਾਡੀਆਂ ਨਾ, ਲੱਗਦਾ ਵੀ ਅੱਗੇ ਹੱਲ ਹੋਊਗਾ ਕੋਈ ਤੁਹਾਡਾ?
ਹੱਲ ਕਿਆ ਉਹਨੂੰ, ਚਲੋ ਗੱਲ ਤਾਂ ਚੱਲਦੀ ਹੀ ਆ, ਹੁਣ ਕਿਹੜਾ ਹੁਣ ਜਦ ਤੱਕ ਨੇ ਕਿ ਨਹੀਂ।
ਉਹ ਵੀ ਇਹਨੂੰ ਪੁੱਛ।
ਇੱਧਰ।
ਕੀ ਨਾਮ ਹੈ ਭਾਜੀ?
ਸਤਨਾਮ ਸਿੰਘ ਆ ਵੀਰੇ।
ਤੁਹਾਨੂੰ ਕਿਹੜੀ ਵਧੀਆ ਲੱਗੀ ਸਰਕਾਰ?
ਸਭ ਸਰਕਾਰਾਂ ਵੀਰੇ ਵਧੀਆ ਜੀ, ਕੋਈ ਕੰਮ ਕਾਰ ਕੋਈ ਇਹੋ ਜਿਹਾ ਨਹੀਂ ਹੈਗਾ ਵੀ ਕੰਮ ਕਰ ਰਹੀਆਂ। ਤੇ ਜਿਹੜੀ ਭਗਵੰਤ ਮਾਨ ਸਰਕਾਰ ਆ, ਉਹ ਥੋੜ੍ਹਾ ਜਿਹਾ ਕਰ ਰਹੀ ਆ ਧੱਕਾਸ਼ਾਹੀ ਜ਼ਿਮੀਂਦਾਰਾਂ ਨਾਲ ਵੀਰੇ। ਆਪਣੇ ਸ਼ਹੀਦਾਂ ਦੀ ਧਰਤੀ ਆ ਸ੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਦੇ ਵਿੱਚ ਵੀ ਕਰ ਰਹੇ ਆ ਇਹ।
ਵੀ ਜ਼ਿਮੀਂਦਾਰਾਂ ਦਾ ਵੀ ਪੂਰਾ ਹੱਕ ਮਿਲਣਾ ਚਾਹੀਦਾ ਵੀਰੇ। ਇਹ ਧੱਕੇਸ਼ਾਹੀ ਨਾਲ ਜ਼ਮੀਨਾਂ ਦੱਬ ਕੇ ਕਿਆ ਕਰਨਗੇ ਜ਼ਿਮੀਂਦਾਰ, ਕਿੱਧਰ ਜਾਣਗੇ ਵੀਰੇ? ਅਤੇ ਜ਼ਿਮੀਂਦਾਰ ਤਾਂ ਫਿਰ ਦਿਹਾੜੀ ਦਾਰੂ ਜੋਗੇ ਵੀ ਨਹੀਂ ਹੈਗੇ, ਡੱਬੇ ਚੱਕ ਕੇ ਜਾਣਗੇ ਜੀ, ਕਿੱਥੇ ਜਾਣ? ਸਾਡੇ ਤਾਂ ਨਿਆਣੇ ਵੀ ਭੁੱਖੇ ਮਰ ਜਾਣਗੇ, ਅਸੀਂ ਤਾਂ ਨਿਆਣੇ ਵੀ ਨਹੀਂ ਪੜ੍ਹਾ ਸਕਦੇ ਇਹ ਤਰੀਕੇ ਨਾਲ ਜੀ। ਪਹਿਲਾਂ ਹੀ ਨਹੀਂ ਸਾਡੇ ਜ਼ਿਮੀਂਦਾਰਾਂ ਦੇ ਖਰਚੇ ਲੋਟ ਆ ਰਹੇ, ਕੋਈ ਬਿਮਾਰ ਹੋ ਗਿਆ, ਕੋਈ ਕੁਛ ਹੋ ਗਿਆ, ਅਸੀਂ ਕਿੱਧਰ ਜਾਊਂਗੇ?
ਮਤਲਬ ਮਰਜ਼ੀ ਮੁਤਾਬਕ ਪੁੱਛ ਕੇ ਲੈਣੀ ਚਾਹੀਦੀ ਹੈ ਚੀਜ਼।
ਹਾਂਜੀ ਹਾਂ ਹਾਂ, ਪੁ- ਪੁੱਛ ਕੇ ਲੈਣ ਜੀ, ਸਾਨੂੰ ਹੱਕ ਪੂਰਾ ਮਿਲਣਾ ਚਾਹੀਦਾ ਜੀ ਜ਼ਮੀਨ ਦਾ ਜੀ। ਇੱਦਾਂ ਥੋੜ੍ਹਾ ਜੀ ਧੱਕਾਸ਼ਾਹੀ ਕਰੋ ਵੀ ਸਾਨੂੰ ਤੁਹਾਨੂੰ ਚੌਥਾ ਹਿੱਸਾ ਦੇਵਾਂਗੇ ਜੀ, ਆਹ ਕਰਾਂਗੇ ਜੀ, ਇਹ ਤਾਂ ਸ਼ਰੇਆਮ ਧੱਕਾ ਕਰ ਰਹੀ ਹੈ ਸਰਕਾਰ।
ਜਿਵੇਂ ਹੁਣ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਸਰਕਾਰ ਧੱਕਾ ਕਰ ਰਹੀ ਹੈ, ਪਰ ਕਹਿੰਦੇ ਪਿਛਲੀਆਂ ਸਰਕਾਰਾਂ ਵਿੱਚ ਵੀ ਜ਼ਮੀਨਾਂ ਲਈਆਂ ਗਈਆਂ ਨੇ ਕਿਸਾਨਾਂ ਦੀਆਂ।
ਵੀਰੇ ਇਹ ਤਾਂ ਐਂ ਆ ਨਾ ਜੀ, ਇਹ ਤਾਂ ਗੱਲਾਂ ਜੀ ਇਹਨਾਂ ਦੀਆਂ ਵੀ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ ਜੀ, ਉਹ ਕੋਈ ਉਹਨਾਂ ਦੀਆਂ ਉਹ ਆ ਵੀ ਇਹ ਵੀ ਸਰਕਾਰ ਇੱਦਾਂ ਹੀ ਕਹਿੰਦੀ ਆ ਵੀ ਅਸੀਂ ਉਹ ਕਰਾਂਗੇ। ਪਹਿਲਾਂ ਕਿਹੜਾ ਸਰਕਾਰਾਂ ਨੇ ਕਿਹੜਾ ਨਹੀਂ ਕਰੀਆਂ ਹੈਗੀਆਂ ਅਖਬਾਰ, ਉਹ ਵੀ ਧੱਕੇਸ਼ਾਹੀ ਕਰੀ ਆ। ਹੁਣ ਜ਼ਿਮੀਂਦਾਰਾਂ ਦੇ ਡੰਡੇ ਮਾਰਨਗੇ, ਭਜਾਉਣਗੇ, ਦੱਸ ਕਿੱਥੇ ਜਾਣ, ਕਿੱਥੇ ਬੈਠਣਗੇ ਵੀਰੇ? ਬਹੁਤ ਔਖਾ ਜੀ।
ਜਿਵੇਂ sukhbir badal ਨੇ, ਉਹ ਕਹਿੰਦੇ ਵੀ ਪ- ਪੰਥ ਦੀ ਪਾਰਟੀ ਹੈ ਸਾਡੀ, ਵੀ ਇਹਨੂੰ ਮਜ਼ਬੂਤ ਕਰੋ, ਵੀ ਤੁਹਾਡੀ ਜ਼ਮੀਨ ਨਹੀਂ ਅਸੀਂ ਜਾਣ ਦਿੰਦੇ, ਕਹਿੰਦੇ ਮੈਂ ਬੈਠਾ ਉਰੇ।
ਵੀਰੇ ਇਹ ਤਾਂ ਇਹਨਾਂ ਨੇ ਪਹਿਲਾਂ ਵੀ ਰੁੱਖੇ, ਇਹਨਾਂ ਨੇ ਕੀ ਹਾਲ ਕਰਿਆ। ਇਹਨਾਂ ਨੇ ਪਹਿਲਾਂ ਆਪਣਾ ਬੇਅਦਬੀਆਂ ਕਿੰਨੀਆਂ ਕਰਾਈਆਂ ਇਹਨਾਂ ਨੇ ਆਪਣੀ ਸਰਕਾਰ ਦੇ ਵਿੱਚ, ਸ਼ਹੀਦਾਂ ਨੂੰ ਉਹਨਾਂ ਨੇ ਬਦਨਾਮ ਕੀਤਾ। ਕੋਈ ਕੰਮ ਇਹਨਾਂ ਨੇ ਕਰਿਆ ਹੀ ਨਹੀਂ ਹੈਗਾ ਵੀਰੇ ਕੋਈ ਸਹੀ। ਇਹ ਸਰਕਾਰ ਨੇ ਅਸੀਂ ਕਿਵੇਂ ਭਰੋਸਾ ਕਰ ਲਈਏ ਕਿਸੇ ਸਰਕਾਰ ਪਰ?
ਥੋੜ੍ਹੇ ਸਮੇਂ ਵਾਸਤੇ charanjit channi ਵੀ ਆਏ ਸੀਗੇ, ਉਦੋਂ ਲੱਗਦਾ ਕੋਈ ਕੰਮ ਕੁੰਮ ਹੋਇਆ?
ਆਹ ਹੋਇਆ ਸੀ ਜੀ, ਜਦੋਂ ਉਹਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ ਕੰਮ ਬਥੇਰਾ ਕਰਿਆ ਵੀ ਟਾਈਮ ਘੱਟ ਮਿਲਿਆ ਉਹਨਾਂ ਨੂੰ, ਸਮਾਂ ਘੱਟ ਮਿਲਿਆ ਉਹਨਾਂ ਦੇ ਸਮੇਂ ਦੇ ਵਿੱਚ ਵੀ ਆ ਸਾਨੂੰ ਉਹਨਾਂ ਨੇ ਬਿੱਲਾਂ ਦੀ ਮਾਫੀ ਕਰੀ ਆ, ਆਹ ਤਾਂ ਸੋਹਣਾ ਕੰਮ ਕਰ ਗਿਆ, ਵਿੱਚ ਸੜਕਾਂ ਵੀ ਬਣਾ ਗਿਆ ਅਤੇ ਹੋਰ ਵੀ ਕੰਮ ਕਰਿਆ।
ਟਾਈਮ ਘੱਟ ਮਿਲਿਆ ਉਹ ਸਮਾਂ, ਕੰਮ ਤਾਂ ਵਧੀਆ ਕੰਮ ਵਧੀਆ ਕੰਮ
ਸਾਡੀ ਆਹ ਸਰਕਾਰ ਨੇ ਤਾਂ ਜੀ ਸਾਡੇ ਪਿੰਡ ਦੇ ਵਿੱਚ ਕੋਈ ਸੜਕ ਨਹੀਂ, ਕੋਈ ਕੁਛ ਨਹੀਂ ਕਰਿਆ ਉਹਨਾਂ ਨੇ, ਕੋਈ ਕੁਛ ਵੀ ਨਹੀਂ ਬਣਾਇਆ ਹੈਗਾ ਹੁਣ ਤੱਕ, ਕੋਈ ਪੈਸਾ ਨਹੀਂ ਆਇਆ। ਜੇ ਅਸੀਂ ਕਹੀਏ ਵੀ ਉਹ ਫਲਾਣਾ ਥਾਂ ਕਰਿਆ ਜੀ, ਉਹ ਲਾਤਾ ਜੀ, ਇੱਧਰ ਕਰਤਾ ਜੀ, ਕੁਛ ਨਹੀਂ ਕਰਿਆ ਜੀ ਉਹਨਾਂ ਨੇ।
ਫਿਰ ਪੈਸੇ ਨਹੀਂ ਹੈਗੇ ਲੱਗਦਾ ਸਰਕਾਰ ਕੋਲ ਕਿ ਮਤਲਬ ਫਰੀ ਜਿਹੜੀਆਂ ਸਹੂਲਤਾਂ ਜੀ ਜਾ ਰਿਹਾ ਕੰਮ ਸਾਰਾ।
ਗੱਲਾਂ ਜੀ ਉਹਨਾਂ ਦੀਆਂ ਬਸ, ਆ ਜਾਣਗੇ ਜੀ, ਚਲੇ ਜਾਣਗੇ, ਬਹਿ ਕੇ ਕਹਿ ਦੇਣਗੇ ਵੀ ਅਸੀਂ ਤੁਹਾਨੂੰ ਬੁਲਾਵਾਂਗੇ ਜੀ, ਤੁਹਾਨੂੰ ਦੇਵਾਂਗੇ ਜੀ। ਸਾਡੇ ਸਰਪੰਚ ਵੀ ਦੋ ਤਿੰਨ ਵਾਰੀ ਜਾ ਆਏ ਉੱਥੇ, ਉੱਥੇ ਬੈਠ ਕੇ ਮੁੜਿਆ ਉਹਨਾਂ, ਕੋਈ ਮਿਲਦਾ ਹੀ ਨਹੀਂ ਹੈਗਾ ਵੀ ਆਓ, ਕੋਈ ਚੱਕਰ ਨਹੀਂ ਹੈਗਾ ਜੀ ਇਹੋ ਜਿਹਾ।
ਫਿਰ ਜਿਵੇਂ ਸੜਕਾਂ ਬਣੀਆਂ ਨੇ, ਜਿਵੇਂ ਅਕਾਲੀ ਦਲ ਵਾਲੇ ਵੀ ਕਹਿੰਦੇ ਨੇ, ਕਾਂਗਰਸ ਵਾਲੇ ਵੀ, ਸਾਡੇ ਰਾਜ 'ਚ ਬਣੀਆਂ ਹੋਈਆਂ ਨੇ ਸਾਰੀਆਂ, ਇਹ ਸੱਚ ਹੈ ਫਿਰ?
ਇਹ ਸੱਚ ਹੈ ਜੀ, ਉਹਨਾਂ ਦੇ ਉਹਨਾਂ ਦੇ ਰਾਜ 'ਚ ਬਣੀਆਂ ਹੋਈਆਂ, ਕਾਂਗਰਸ ਦੇ ਔਰ ਅਕਾਲੀ ਦਲ ਦੇ ਉਹਦੇ ਵਿੱਚ ਸਰਕਾਰ 'ਚ ਬਣੀਆਂ ਹੋਈਆਂ, ਮੁੜ ਕੇ ਕਿਤੇ ਕੋਈ ਬਣਾਈ ਨਹੀਂ ਉਹਨਾਂ ਨੇ ਕੋਈ ਸੜਕ।
ਲੋਕਾਂ ਨੂੰ ਕਿੰਨਾ
ਬਾਕੀ ਜੋ ਜ਼ਿਮੀਂਦਾਰਾਂ ਦੀਆਂ ਹੋਰ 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 ਸੜਕਾਂ ਬਣਾ ਬਣਾ ਕੇ ਜ਼ਮੀਨਾਂ ਬਰਬਾਦ ਕਰਤੀਆਂ ਇਹਨਾਂ ਨੇ। ਵਿੱਚ ਨੂੰ ਕੱਢ ਦਿਓ ਜੀ, ਇੱਧਰ ਨੂੰ ਕਰ ਦਿਓ, ਪਾੜ ਪੜਾਈਆ ਕਰਤਾ ਇੱਧਰ, ਕੋਈ ਉੱਧਰ ਨੂੰ ਘੁੰਮ ਕੇ ਕਿੱਧਰ ਨੂੰ ਜਾਣਗੇ ਜ਼ਿਮੀਂਦਾਰ? ਕੋਈ ਹੱਕ ਹੀ ਨਹੀਂ ਮਿਲ ਰਿਹਾ ਕਿਤੇ ਪਾਸੇ ਜ਼ਿਮੀਂਦਾਰ ਨੂੰ ਜੀ।
ਜਿਵੇਂ ਧਰਨੇ ਬੜੇ ਲੱਗ ਰਹੇ ਨੇ ਹਨਾ, ਪਿੱਛੇ ਤੁਹਾਨੂੰ ਪਤਾ ਹੈ ਵੀ ਦ- ਦਿੱਲੀ ਤੋਂ ਲੈ ਕੇ ਦੋ ਹਜ਼ਾਰ ਵੀਹ ਤੋਂ ਲੱਗਿਆ ਸੀਗਾ, ਹੁਣ ਤੱਕ ਲੱਗ ਰਹੇ ਨੇ, ਵੀ ਮੋਦੀ ਸਰਕਾਰ ਗੱਲ ਹੀ ਨਹੀਂ ਸੁਣ ਰਹੀ ਹੈਗੀ, ਦੁਬਾਰਾ ਵੀ ਬਣ ਗਈ ਸਰਕਾਰ, ਫਿਰ ਕਿਵੇਂ ਹੱਲ ਹੋਊਗਾ ਤੁਹਾਡਾ?
ਹੱਲ ਹੁੱਲ ਤਾਂ ਵੀਰੇ ਕੁਛ ਨਹੀਂ ਹੋਣਾ ਹੈਗਾ, ਕੋਈ ਸਰਕਾਰ ਨੇ ਕੁਛ ਨਹੀਂ ਕਰਨਾ ਹੈਗਾ ਜੀ।
ਕਿਸਾਨ ਲੀਡਰ ਸਹੀ ਨੇ ਜਿਹੜੇ ਮਤਲਬ ਤੁਹਾਡੇ ਅੱਗੇ ਲੱਗੇ ਹੋਏ ਨੇ, ਉਹ ਮੰਨਦੇ ਹੋ?
ਮੰਨਦੇ ਤਾਂ ਹੈਗੇ ਆ ਜੀ, ਸਰਕਾਰਾਂ ਉਹਨਾਂ ਦੀਆਂ ਕਿਹੜਾ ਸੁਣਦੇ ਆ ਜੀ।
ਉਹ ਕਹਿੰਦੇ ਵੀ ਇਹ ਇਹ ਲੋਕ ਕਹਿੰਦੇ ਵੀ ਉਹ ਵਿਕ ਜਾਂਦੇ ਆ ਕਿਸਾਨ ਲੀਡਰ।
ਹੁਣ ਇਹ ਤਾਂ ਪਤਾ ਨਹੀਂ ਹੈਗਾ ਜੀ ਅੰਦਰ ਜਾ ਕੇ ਹੁਣ ਕਿਹੜਾ ਸਾਨੂੰ, ਅਸੀਂ ਤਾਂ ਆਪ ਆਪ ਪਿੱਛੇ ਹੋ ਕੇ ਚਲੇ ਜਾਂਦੇ, ਸਾਨੂੰ ਤਾਂ ਇੱਦਾਂ ਦਾ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਇੱਕਣਾ ਵਿਕਦੇ ਵੀ ਵਿਕ ਵੀ ਜਾਂਦੇ ਬੰਦੇ। ਇੱਦਾਂ ਕੋਈ ਹੱਲ ਨਹੀਂ ਹੈਗਾ ਜੀ, ਇਹ ਤਾਂ ਗੱਲਾਂ ਬਣ ਜਾਂਦੀਆਂ ਜੀ। ਉਹ ਤਾਂ ਇੱਕ ਸਾਡੇ ਉਹਦੇ ਕਰਕੇ ਹੱਕਾਂ ਕਰਕੇ ਹੀ ਜਾਂਦੇ ਹਾਂ ਜੀ ਅਸੀਂ।
ਏਕਾ ਵੀ ਨਹੀਂ ਕਿਸਾਨਾਂ 'ਚ ਮੰਨਦੇ ਹੋ?
ਏਕਾ ਤਾਂ ਹੈਗਾ ਹੀ ਆ ਕਿਸਾਨਾਂ ਦਾ ਜੀ, ਸਾਰੇ ਏਕਾ ਹੀ ਆ ਜੀ।
ਕਿਸਾਨ ਲੀਡਰਾਂ ਦਾ ਜੀ?
ਕਿਸਾਨ ਲੀਡਰਾਂ ਦਾ ਵੀ ਵਿੱਚ ਵਿੱਚ ਹੈਗਾ ਵੀ ਕੋਈ ਆਪਣੀ ਪਾਰਟੀ ਬਣਾਈ ਵੀ ਉਹਨਾਂ ਨੇ, ਕੋਈ ਉੱਧਰ ਕਹਿ ਜਾਂਦਾ, ਕੋਈ ਇੱਧਰ ਆਓ, ਵੀ ਹੈ ਤਾਂ ਇਕੱਠੇ ਹੀ ਆ ਜੀ ਸਾਰੇ। ਪਰ ਸਾਨੂੰ ਫਿਰ ਵੀ ਨਹੀਂ ਹੱਕ ਮਿਲ ਰਿਹਾ ਕੋਈ ਵੀ। ਬੈਠ ਕੇ ਪਹਿਲਾਂ ਸਾਡੇ ਉੱਥੇ ਆਪਣਾ ਦਿੱਲੀ ਉਹ ਤੇ ਉਹ ਧਰਨੇ ਪਰ ਜੀ ਸੰਦੇ ਸਾਡੇ ਸਾਰੇ ਚੱਕ ਲਏ ਠਾਲ ਤੇ, ਕੋਈ ਟਰਾਲੀ ਨਹੀਂ ਮਿਲੀ ਕਿਸੇ ਜ਼ਿਮੀਂਦਾਰ ਦਾ, ਕੋਈ ਟਰੈਕਟਰ ਨਹੀਂ ਮਿਲਿਆ ਕਿਸੇ ਦਾ, ਕੁਛ ਵੀ ਨਹੀਂ ਮਿਲਿਆ। ਉੱਥੇ ਲੁਟੇਰੇ ਆ ਗਏ, ਸਭ ਸਮਾਨ ਲੈ ਕੇ ਚੱਕ ਕੇ, ਕੁਛ ਵੀ ਨਹੀਂ ਛੱਡਿਆ ਜ਼ਿਮੀਂਦਾਰ ਦਾ। ਰਾਤ ਨੂੰ ਜਾ ਕੇ ਸਾਡੀਆਂ ਬੀਬੀਆਂ ਭੈਣਾਂ ਖੜ੍ਹੀਆਂ ਬੈਠੀਆਂ ਤੀਆਂ, ਉਹਨਾਂ ਦੇ ਵੀ ਡੰਡੇ ਮਾਰੇ ਇਹਨਾਂ ਨੇ, ਭਜਾਤੀਆਂ। ਕੋਈ ਜਾਣ ਜੋਗਾ ਨਹੀਂ ਰਿਹਾ ਕਿਤੇ ਪਾਸੇ ਜੀ, ਆਪਣਾ ਆਪਣਾ ਆਪਣੇ ਘਰਾਂ ਆ ਗਏ, ਕੋਈ ਕੁਛ ਵੀ ਸੁਣਵਾਈ ਨਹੀਂ ਹੋਈ।
ਮਤਲਬ ਮਾਨ ਸਰਕਾਰ ਨੇ ਵੀ ਧੱਕਾ ਕਰਿਆ ਕਿਸਾਨਾਂ ਨਾਲ ਹੈ?
ਮਾਨ ਸਰਕਾਰ ਵੀ ਠੀਕ ਹੈ ਤੀ ਜੀ, ਇਹੋ ਜਿਹਾ ਕੋਈ ਉਹ ਨਹੀਂ ਕਰਿਆ ਹੈਗਾ ਜੀ, ਉਹ ਵੀ ਠੀਕ ਆ, ਉਹ ਆਪਣੀ ਜਗ੍ਹਾ ਠੀਕ ਚੱਲ ਰਹੇ ਆ ਜੀ, ਬਹੁਤ ਵਧੀਆ ਕੰਮ ਕਰ ਰਹੇ ਆ ਜੀ, ਤੇ ਵੀ ਕਰ ਰਹੇ ਆ ਜੀ।
ਇੱਕ ਜਿਵੇਂ ਨਵੀਂ ਪਾਰਟੀ ਵੀ ਬਣੀ ਹੈ, ਤੁਹਾਨੂੰ ਪਤਾ waris punjab de Amritpal ਵਾਲੀ, ਉਹ ਵੀ ਹੁਣ ਸਤਾਈ ਦੇ ਵਿੱਚ ਆਪਣੀਆਂ ਸਾਰੀਆਂ ਸੀਟਾਂ ਤੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ। ਠੀਕ ਹੈ, ਪਹਿਲਾਂ ਜਿਵੇਂ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸੀ, ਹੁਣ ਸਤਾਈ ਦੇ ਵਿੱਚ ਇਹ ਆ ਰਹੇ ਨੇ, ਇਹ ਕਿਵੇਂ ਲੱਗਦਾ ਤੁਹਾਨੂੰ?
ਉਹ ਵੀ ਵਧੀਆ ਸੀ, ਆਪਣੇ ਨੌਜਵਾਨਾਂ ਨੂੰ ਮੂਹਰੇ ਕਰ ਰਿਹਾ ਤਾ, ਗੁਰਸਿੱਖ ਬਣਾ ਰਿਹਾ ਤਾ, ਪਰਿਵਾਰਾਂ ਦੇ ਵਿੱਚ ਸਾਰਾ ਕੁਝ ਕਰ ਰਿਹਾ ਤਾ ਵੀਰੇ, ਨੌਜਵਾਨ ਜੋੜ ਰਿਹਾ ਤਾ, ਵਧੀਆ ਸਿੱਖਿਆ ਦੇ ਰਿਹਾ ਤਾ ਵੀ ਚਲੋ ਸਾਨੂੰ ਉਹ ਵੀ ਵਧੀਆ ਲੱਗਿਆ ਸੀ, ਉਹਨੂੰ ਵੀ ਮੌਕਾ ਦੇਵਾਂਗੇ ਜੀ, ਬਹੁਤ ਵਧੀਆ ਜੀ।
ਪਰ ਬਾਹਰ ਨਹੀਂ ਆਉਣ ਦੇ ਰਹੇ।
ਉਹਨੂੰ ਵੀ ਉਹਨੂੰ ਬਾਹਰ ਨਹੀਂ ਆਉਣ ਦਿੰਦੇ, ਉਹਨੂੰ ਵੀ ਅੰਦਰ ਤ- ਕਰਿਆ ਹੋਇਆ, ਧੱਕਾਸ਼ਾਹੀ ਕਰ ਰਹੇ ਆ ਉਹਦੇ ਨਾਲ। ਹੁਣ ਤੱਕ ਕਰੇ ਨਾਲ ਜਿੱਤ ਗਿਆ, ਫਿਰ ਵੀ ਅੰਦਰ ਬੈਠਾ ਜਿੱਤਿਆ ਜੀ। ਕੋਈ ਉਹਨਾਂ ਨੇ ਉਹ ਨਹੀਂ ਕਰਿਆ ਹੈਗਾ, ਕੋਈ ਉਹ ਮਤਲਬ ਵੀ ਆਪਣਾ ਕੱਢਿਆ ਨਹੀਂ ਹੈਗਾ, ਧੱਕਾ ਕਰਿਆ ਸਰਕਾਰ ਨੇ ਉਹਦੇ ਵਿੱਚ। ਜੋ ਕੋਈ ਗੱਲ ਕਰਦਾ, ਮੁਰਦਾ ਠਾਲਦਾ, ਉਹਨੂੰ ਉਹਨੂੰ ਡੱਬ ਲੈਂਦੇ ਪਹਿਲਾਂ ਸਰਕਾਰ, ਕੋਈ ਵੀ ਡੱਬਦੀ ਆ ਜਦੋਂ ਕਹਿ ਦਿੰਦਾ ਵੀ ਉਹਨੂੰ ਸੁੱਟ ਲਓ ਵੀ ਗਾਵੇ ਨਾ, ਇਹ ਵਧੇ ਨਾ ਗਾਹਾਂ। ਕੋਈ ਵੀ ਕੋਈ ਵੀ ਕੋਈ ਗੱਲ ਦਾ ਮੁਰਦਾ ਠਾਲਦਾ, ਕੋਈ ਵੀ ਗੱਲ ਕਰਦਾ, ਉਹਨੂੰ ਜਦੋਂ ਜਦੋਂ ਨਾਲ ਦੀ ਨਾਲ ਉਹਨੂੰ ਕਹਿ ਦਿੰਦਾ ਵੀ ਡੱਬ ਲਓ ਉਹਨੂੰ, ਵਧਣ ਨਾ ਦਿਓ ਉੱਪਰ। ਹੁਣ ਉਹ ਵਿਚਾਰਾ ਅੰਦਰ ਬੈਠਾ, ਉਹਨੂੰ ਨਾ ਕੋਈ ਸੁਣਵਾਈ ਆ ਨਾ ਕੋਈ ਕੁਛ ਆ, ਮਾਂ ਬਾਪ ਉਹਦੇ ਰੁਲ ਰਹੇ ਆ ਵਿਚਾਰੇ ਦੇ, ਹੋਰ ਵੀ ਬੰਦੇ ਆ ਸਾਡੇ ਵਰਗੇ ਗਰੀਬ ਕੋਈ ਕਿਹੜੇ ਨਾਲ ਤੇ ਉਹ ਵੀ ਅੰਦਰ ਅੜੇ ਹੋਏ।
ਉਹ ਕਹਿੰਦੇ ਗਲਤ ਕੰਮ ਕਰਕੇ ਗਿਆ ਬਾਹਰ ਵੀ ਹਮਲਾ ਕਰਤਾ ਥਾਣੇ ਤੇ।
ਦੇਖੋ ਜੀ, ਹਮਲਾ ਤਾਂ ਕਰਨ ਦਾ ਤਾਂ ਇਹ ਹੱਲ ਹੁੰਦਾ ਹੁੰਦਾ ਵੀ ਜੇ ਤਾਂ ਥਾਣੇ 'ਚ ਕਾਹਦਾ ਹਮਲਾ ਕਰਿਆ, ਦੱਸੋ ਤਾਂ ਸਹੀ ਕਾਹਦਾ ਹਮਲਾ? ਕੋਈ ਹਮਲਾ ਨਹੀਂ ਕਰਿਆ ਹੈਗਾ ਜੀ। ਉਹ ਤਾਂ ਆਪਣੇ ਉਹ 'ਚ ਜਾ ਰਹੇ ਤੇ ਧਰਮ ਉਹਦੇ 'ਚ ਕਿਆ ਕਰਨਾ ਜੀ। ਇਹਦਾ ਨਸ਼ੇ ਛੁਡਾ ਰਿਹਾ ਤਾ, ਸਾਰਾ ਕੁਛ ਕਰ ਰਿਹਾ ਤਾ, ਚੰਗੀ ਚ- ਉਹ 'ਚ ਸਿੱਖਿਆ 'ਚ ਲਾ ਰਿਹਾ ਤਾ, ਆਪਣਾ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਰਿਹਾ, ਸਭ ਕੁਝ ਕਰ ਰਿਹਾ ਤਾ ਵੀਰੇ, ਵਧੀਆ ਕੰਮ ਕਰ ਰਿਹਾ।
ਇੱਕ ਤੁਸੀਂ ਦੇਖਿਆ ਹੋਣਾ ਧਰਮ ਪਰਿਵਰਤਨ ਬੜਾ ਹੋ ਰਿਹਾ ਨਾ, ਈਸਾਈ ਧਰਮ ਨੂੰ ਵੱਲ ਨੂੰ ਜਾ ਰਹੇ ਨੇ ਸਿੱਖ ਬੱਚੇ, ਤੇ ਉਹਦਾ ਕੀ ਹੱਲ ਹੈ ਕੋਈ ਵੀ ਇੱਧਰ ਕਮੀਆਂ ਕੀ ਨੇ ਐਸਜੀਪੀਸੀ 'ਚ?
ਇਹ ਤਾਂ ਜੀ ਐਂ ਆ ਨਾ ਵੀਰ ਜੀ, ਜਿਹੜਾ ਆਪਣਾ ਦੂਜਾ ਇਹ ਭੜਕਾਊ ਕਰ ਲਿਆ ਵੀ ਇੱਧਰ ਤੇ ਇੱਧਰ ਪਾੜ ਦੇਣ ਬੰਦੇ, ਇੱਧਰਲੇ ਇੱਧਰ ਹੋ ਜਾਣਾ, ਇਹ ਤਾਂ ਇੱਕ ਉਹ ਕਰ ਰਹੇ, ਧੱਕਾਸ਼ਾਹੀ ਕਰ ਰਹੇ।
ਇਹ ਤਾਂ ਜਿਹੜੇ ਸਿੱਖਾਂ ਜੀ, ਸਿੱਖਾਂ ਨਾਲ ਜਿਹੜਾ ਚੱਲ ਰਿਹਾ ਇਹਦਾ ਉੱਦਾਂ ਹੀ ਚੱਲਣਾ ਚਾਹੀਦਾ। ਜਿਹੜੇ ਦੂਏ ਆਪਣੇ ਧਰਮ ਵਾਲੇ ਆ ਜੀ, ਉਹ ਤਾਂ ਆਪਣੇ ਨਾਲ ਪੈਸੇ ਦੇ ਕੇ ਮੁੱਲ ਖਰੀਦਦਾ, ਲੋਕਾਂ ਦੇ ਘਰ ਘਰ ਜਾ ਕੇ ਇਹ ਮੰਗਦੇ ਆ ਵੀ ਅਸੀਂ ਤੁਹਾਨੂੰ ਇੰਨਾ ਪੈਸਾ ਦੇਵਾਂਗੇ, ਉਹ 'ਚ ਮੁੱਲ ਖਰੀਦ ਰਹੇ ਆ ਵੀ ਸਾਡੇ ਨਾਲ ਜੁੜੋ, ਸਾਨੂੰ ਪੈਸੇ ਮਿਲਣਗੇ, ਤੁਹਾਨੂੰ ਆਹ ਦੇਵਾਂਗੇ, ਤੁਹਾਨੂੰ ਸਾਡੇ ਨਾਲ ਧਰਮ ਨਾਲ ਜੁੜੋ।
ਮਤਲਬ ਸਿੱਖ ਸਿੱਖ ਧਰਮ 'ਚ ਸਹੂਲਤਾਂ ਘੱਟ ਮਿਲਦੀਆਂ ਨੇ, ਮੰਨਦੇ ਹੋ ਫਿਰ ਤਾਂ ਕਰਕੇ ਲੋਕ ਜਾ ਰਹੇ ਨੇ?
ਤਾਂ ਹੀ ਅਸੀਂ ਜਾ ਰਹੇ ਹਾਂ ਸਿੱਖ ਧਰਮ 'ਚ ਤਾਂ ਉਹਨਾਂ ਨੂੰ ਸਿੱਖ- ਮਿਲਦਾ ਘੱਟ ਆ ਕੁਛ ਜੀ, ਉਹਦੇ ਕਰਕੇ ਤਾਂ ਜਾ ਰਹੇ ਹਾਂ ਜੀ। ਸ- ਉਹਦਾ ਸਰਕਾਰ ਦੀ ਨੀਤੀ ਆ ਜੀ ਉਹਨਾਂ ਦੀ, ਜਿਹੜੇ ਉਹਨਾਂ ਨੂੰ ਮ- ਕਰਾ ਰਹੇ ਆ।
ਫਿਰ ਸ਼੍ਰੋਮਣੀ ਕਮੇਟੀ ਹੈ ਨਾ ਸਿੱਖਾਂ ਦੀ, ਗੁਰਦੁਆਰੇ ਪ੍ਰਬੰਧ ਚਲਾ ਰਹੀ ਹੈ ਸਾਰੇ, ਫਿਰ ਉਹ ਕੀ ਸਹੂਲਤਾਂ ਦੇ ਰਹੀ ਹੈ ਤੁਹਾਨੂੰ?
ਸਹੂਲਤਾਂ ਦਾ ਜੀ ਕੋਈ ਨਹੀਂ ਅੱਡੀ ਅੱਡੀ ਕੋਈ ਦਿੱਤੀ, ਗੁਰੂ ਘਰਾਂ ਉਹਨਾਂ ਨੂੰ ਜੋ ਦੇ ਰਹੇ ਆ ਜੀ, ਜਿਹੜਾ ਆਪਾਂ ਕਰ ਰਹੇ ਹਾਂ ਜੀ, ਬਹੁਤ ਵਧੀਆ ਚੱਲ ਰਿਹਾ ਜੀ, ਹੋਰ ਤਾਂ ਕੋਈ ਸਹੂਲਤਾਂ ਹੈ ਨਹੀਂ ਜੀ। ਬਾਕੀ ਉਹਨਾਂ ਨੇ ਹੁਣ ਥੋੜ੍ਹਾ ਜਿਹਾ ਉਹ ਕਰਿਆ ਜੀ, ਸੇਧ ਉਹ ਕਰੀ ਆ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੇ ਜੀ, ਉਹਨਾਂ ਨੇ ਕਿਹਾ ਵੀ ਜਿਹੜਾ ਵੀ ਦਾੜ੍ਹੀ ਆਪਣੀ ਕੇਸ ਉਹ ਕਰ ਰਹੇ ਆ, ਬੜੀ ਕੁੰਡਲਾਂ ਪਾ ਰਹੇ ਆ, ਉਹ ਪੰਜ ਪਿਆਰਿਆਂ 'ਤੇ ਮਾਫੀ ਮੰਗਣ। ਜਿਹੜੇ ਸਿੱਖਾਂ ਜਿਹੜੇ ਗੁਰੂ ਘਰਾਂ ਦੇ ਵਿੱਚ ਆਪਣੇ ਪ੍ਰਧਾਨ ਆ ਵੀ ਜਿਨ੍ਹਾਂ ਨੇ ਨਵੇਂ ਮੈਂਬਰ ਬਣੇ ਵੇ ਆ, ਉਹ ਵੀ ਅੰਮ੍ਰਿਤ ਛਕਣ। ਇਹ ਕਰਿਆ ਇਹਨਾਂ ਨੇ, ਬਹੁਤ ਵਧੀਆ ਕਰਿਆ ਜੀ ਉਹਨਾਂ ਨੇ। ਬਾਕੀ ਜਿਹੜੇ ਕਲਫ ਲਾਉਣਗੇ ਵੀ ਉਹ ਵੀ ਇੱਕ ਸਿੱਖ ਵੀ ਦਾੜ੍ਹੀ ਜਿੱਕਣਾ ਹੈਗੀ ਇੱਦਾਂ ਹੀ ਰੱਖਣੀ ਚਾਹੀਦੀ ਆ, ਵੀ ਉਹ ਵੀ ਗਲਤ ਆ। ਬਹੁਤ ਵਧੀਆ ਕੰਮ ਕੀਤਾ।
ਨਹੀਂ, ਜਿਵੇਂ sukhbir badal ਹੁਣੀ ਵੀ ਹੁਣ ਕਹਿ ਰਹੇ ਨੇ ਵੀ ਧੜੇਬੰਦੀ ਬਣੀ ਹੋਈ ਹੈ, ਤੁਹਾਨੂੰ ਪਤਾ ਬੀਬੀ ਜਗੀਰ ਕੌਰ ਅਲੱਗ ਚੱਲਦੇ ਨੇ, ਅਲੱਗ ਚੱਲਦੇ ਨੇ, ਉਹ ਕਹਿੰਦੇ ਵੀ ਏਕਾ ਕਰੋ ਵੀ ਪੰਥ ਨੂੰ ਅੱਗੇ ਲਿਆਓ।
ਦੁੱਖ ਜੀ ਪੰਥ ਤਾਂ ਜੀ ਇਹਨਾਂ ਨੇ ਪਹਿਲਾਂ ਥੋੜ੍ਹਾ ਇਹਨਾਂ ਨੇ ਉਹ ਕਰਿਆ ਜੀ, ਬ- ਕਿਆ ਕਹਿੰਦਾ ਉਹਨਾਂ ਦੇ ਤਾਂ ਉਹਨਾਂ ਦੀ ਸਰਕਾਰ ਤੀ ਜਿਸ ਮੌਕੇ ਇਹਨਾਂ ਨੇ ਕਿੰਨਾ ਉਹ ਕਰਾਇਆ, ਆਪਣਾ ਬੇਅਦਬੀਆਂ ਕਰਾਈਆਂ ਮਹਾਰਾਜ ਦੀਆਂ, ਇੰਨਾ ਕੁਛ ਕਰਿਆ, ਉਹਨਾਂ ਨੂੰ ਜਦ ਨਹੀਂ ਪਤਾ ਲੱਗਾ, ਹੋਰ ਸਰਕਾਰਾਂ ਦੇ ਆ ਕੇ ਇਹ ਮੂਹਰੇ ਬੋਲ ਰਹੇ ਆ।
sukhbir badal ਕਹਿੰਦਾ ਹੁਣ ਕਰੀ ਨਹੀਂ ਅਸੀਂ।
ਇਹ ਕਰ ਮੰਨਿਆ ਜੀ, ਇਹ ਆਪ ਮੰਨਿਆ ਵੀ ਅਸੀਂ ਉੱਥੋਂ ਗੋਲੀਆਂ ਚੱਲੀਆਂ, ਇੰਨੇ ਮਰੇ ਆ ਬੰਦੇ, ਉਹਨਾਂ ਆਪ ਮੰਨਿਆ, ਕਹਿੰਦੇ ਅਸੀਂ ਨੇ ਕਰਾਇਆ। ਹੁਣ ਹੁਣ ਇਹ ਕਹਿੰਦੇ ਮੁੱਕਰਦੇ ਆ ਜੀ। ਇਹ ਤਾਂ ਇਹਨਾਂ ਦੀ ਉਹ ਆ ਜੀ ਸਰਕਾਰਾਂ ਦੀਆਂ ਨੀਤੀਆਂ ਉਹ ਕਰਨ ਦੀਆਂ ਵੀ ਅਸੀਂ ਅੱਗੇ ਆਈਏ, ਕੁਛ ਬੰਦੇ ਨੇੜੇ ਲਾਈਏ। ਇਹ ਇਹਨਾਂ ਦੀਆਂ ਤਾਂ ਗੱਲਾਂ ਜੀ ਇਹ, ਹੋਰ ਤਾਂ ਕੋਈ ਹੈ ਨਹੀਂ ਜੀ।
ਇੱਕ ਬੱਚੇ ਬਾਹਰ ਬੜੇ ਜਾ ਰਹੇ, ਤੁਹਾਡੇ ਕੀ ਹਾਲਾਤ ਨੇ ਇੱਧਰੋਂ?
ਦੁੱਖ ਜੀ ਬੱਚੇ ਦਾ ਵੀ, ਸਾਡੇ ਜ਼ਿਮੀਂਦਾਰਾਂ ਵੀ ਆ, ਕੋਈ ਵੀ ਆ ਜੀ, ਸਾਡਾ ਗੁਜ਼ਾਰਾ ਹੀ ਨਹੀਂ ਹੈਗਾ ਕੋਈ, ਤਾਂ ਜਾ ਰਹੇ ਹਾਂ ਜ਼ਮੀਨਾਂ ਵੇਚ ਕੇ ਵੀ ਕਿਆ ਕਰੂੰਗੇ ਜੀ ਉੱਥੇ, ਉੱਥੇ ਫੇਰ ਡੰਡੇ ਵੱਜਦੇ ਆ ਸਾਡੇ, ਉੱਥੋਂ ਫੇਰ ਭਜਾ ਰਹੇ ਆ। ਅਮਰੀਕਾ 'ਚ ਦੁੱਖ ਜੀ ਕਿਆ ਹਾਲ ਕਰਿਆ, ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਈਏ ਬੱਚੇ ਲਾ ਕੇ ਗਏ ਵੇ ਆ। ਸਾਡੇ ਤਾਂ ਫੇਰ ਵੀ ਨਹੀਂ ਸੁਣਵਾਈ ਹੋ ਰਹੀ।
ਉਰੇ ਵੀ ਕਿਹੜੇ ਕੰਮ ਮਿਲਦਾ, ਉਰੇ ਵਿਹਲੇ ਆ।
ਨਹੀਂ, ਕੰਮ ਤਾਂ ਉੱਧਰ ਵੀ ਨਹੀਂ ਮਿਲ ਰਿਹਾ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਕੰਮ ਨਹੀਂ ਮਿਲ ਰਿਹਾ ਸਾਨੂੰ, ਇੱਥੇ ਜਾ ਰਹੇ ਹਾਂ, ਚਲੋ ਮੰਨਦੇ ਹਾਂ ਜੀ, ਇੱਕ ਢਿੱਡ ਕਰਕੇ ਜਾਣਾ ਪੈ ਰਿਹਾ। ਅਸੀਂ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਨ ਵਾਸਤੇ, ਹੋਰ ਆਪਣੇ ਮਾਂ ਬਾਪਾਂ ਦਾ ਉਹ ਕਰਨ ਵਾਸਤੇ ਨਾਂ ਰੋਸ਼ਨ ਕਰਨ ਜਾਂਦੇ ਹਾਂ। ਆਪਣੇ ਸਾਡੇ ਮਾਂ ਬਾਪ ਮਿਹਨਤ ਕਰਦੇ ਮਰ ਗਏ ਜੀ, ਕਮਾਈਆਂ ਕਰਦੇ ਮਰ ਗਏ ਜੀ, ਸਾਰਾ ਕੁਝ ਕਰਿਆ ਇਹਨਾਂ ਨੇ। ਹੁਣ ਜੇ ਅਸੀਂ ਕਹੀਏ ਵੀ ਉੱਥੋਂ ਅਸੀਂ ਉਰੇ ਤੇ ਲੱਖਾਂ ਰੁਪਈਆ ਲਾ ਕੇ ਜਾ ਰਹੇ ਹਾਂ, ਸਾਨੂੰ ਚੱਕ ਕੇ ਫਿਰ ਉਰੇ ਭੇਜ ਦਿੰਦਾ।
ਇੱਕ ਇਹ ਵੀ ਹੈ ਵੀ ਜ਼ਮੀਨ ਉਰੇ ਤਾਂ ਵੇਚ ਜਾਂਦੇ ਨੇ ਨਾ, ਵੀ ਜਿਵੇਂ ਕਿੱਲਾ ਵੇਚਤੀ ਕਿਸੇ ਨੇ ਦੋ ਕਿੱਲੇ, ਪਰ ਬਣਦੀ ਨਹੀਂ ਦੁਬਾਰਾ, ਮੰਨਦੇ ਹੋ?
ਹਾਂਜੀ ਹਾਂਜੀ, ਉਹ ਤਾਂ ਦੁਬਾਰਾ ਬਣਦੀ ਓ ਨਹੀਂ ਹੈਗੀ ਜੀ, ਜਮਾਂ ਨਹੀਂ ਬਣ ਰਹੀ। ਉਹ ਤਾਂ ਜ਼ਮੀਨ ਵੇਚ ਕੇ ਜੀ, ਹੁਣ ਕਿੱਲਾ ਵੇਚ ਦਿਓ ਜੀ ਅੱਜ ਦੇ ਟਾਈਮ 'ਚ।
ਇਹ ਦੇਖਾ ਦੇਖੀ ਵੀ ਜਾਂਦੇ ਨੇ ਬੱਚੇ, ਦੇਖਾ
ਹਾਂਜੀ, ਦੇਖਾ ਦੇਖੀ 'ਚ ਬਹੁਤਾ ਜਾ ਰਹੇ ਹਾਂ, ਇਹ ਤਾਂ ਦੇਖ ਦੇਖ ਕੇ ਅੱਗੇ ਅੱਗੇ ਜਾ ਰਹੇ ਹਾਂ, ਬਹੁਤ ਵੱਧ ਰਹੇ ਹਾਂ ਜੀ।
ਉਹ ਜਾ ਰਿਹਾ ਉਹਦਾ ਕੰਮ ਕੰਮ ਵੀ ਨਹੀਂ ਹੈਗਾ ਤਾਂ ਦੇਖਾ ਦੇਖੀ।
ਕੰਮ ਨਹੀਂ ਹੈਗਾ ਜੀ, ਕਿਆ ਕਰਨਗੇ ਬੱਚਿਆਂ ਦੇ ਕੋਲੇ ਹੁਣ ਨੌਲੇਜ ਦੇ ਬੱਚੇ ਜਾਣਗੇ ਕਿਹੜੇ ਉਹ ਕੰਮ ਕਰਨਗੇ, ਗਿਣੋ ਕਿਹੜੇ ਅਨਪੜ੍ਹ ਆ ਵਿਚਾਰੇ, ਉਹ ਕਿੱਥੇ ਕੰਮ ਕਰ ਲੈਣਗੇ ਜੀ।
ਹਾਂਜੀ ਹਾਂਜੀ।
ਧੰਨਵਾਦ ਜੀ। ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਜਰਨੈਲ ਸਿੰਘ।
ਠੀਕ ਹੈ। ਤੁਹਾਨੂੰ ਕਿਹੜੀ ਕੋਈ ਦਿੱਕਤ ਪਰੇਸ਼ਾਨੀ ਲੱਗਦੀ ਹੈ ਵੀ ਆਹ ਚੀਜ਼ ਨਹੀਂ ਹੋਈ ਹੈਗੀ?
ਸਾਨੂੰ ਤਾਂ ਇੱਕ ਦਿੱਕਤ ਲੱਗਦੀ ਹੈ, ਜਦ ਗੌਰਮੈਂਟ ਕਹਿੰਦੀ ਹੈ ਜੀਰੀ ਚੱਕੂਗੇ, ਕਣਕ ਚੱਕੂਗੇ, ਫਿਰ ਇਹ ਸੈਲਰਾਂ ਗੱਲ ਟੈਂਡਰ ਨਹੀਂ ਕਰਦੀ, ਆੜ੍ਹਤੀ ਬੋਰੀਆਂ ਭਰ ਲੈਂਦੇ ਆ, ਬਾਅਦ ਵਿੱਚ ਸਾਡਾ ਸੌ ਸੌ ਰੁਪਈਆ ਕੱਟ ਲੈਂਦੇ ਆ ਵੀ ਸੈਲਰ ਵਾਲੇ ਚੱਕ ਨਹੀਂ ਰਹੇ, ਵੀ ਉਹ ਮੰਗਦੇ ਆ, ਕੱਟੇ ਆ ਸਾਡੇ ਐਤਕੀ ਆੜ੍ਹਤੀਆਂ ਨੇ।
ਹੂੰ। ਕਿੰਨਾ ਕੁ ਰੁਲਣਾ ਪਿਆ ਮੰਡੀ 'ਚ ਕਿ ਹੋ ਗਿਆ ਕੰਮ ਟਾਈਮ ਤੇ?
ਸੁੱਕੀ ਜੀਰੀ ਵਿਕਦਾ ਦੂਏ ਤੀਏ ਦਿਨ ਜਾਂਦੀ ਸੀ, ਰੋਲਣਾ ਨਹੀਂ ਪਿਆ, ਪਰ ਬਾਅਦ ਵਿੱਚ ਸੌ ਰੁਪਈਏ ਦੀ ਕਾਟ ਲਾ ਲਈ ਆੜ੍ਹਤੀਆਂ ਨੇ, ਕਹਿੰਦੇ ਅਸੀਂ ਉਹਨਾਂ ਨੂੰ ਸੈਲਰ ਵਾਲਿਆਂ ਨੂੰ ਦੇਣੇ ਆ।
ਠੀਕ ਹੈ। ਹੂੰ। ਅੱਛਾ।
ਇਹ ਤਾਂ ਇਹ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ ਜੀ।
ਇਹ ਇੰਸਪੈਕਟਰਾਂ ਦੀ ਔਰ ਇਹਨਾਂ ਦੀ ਮਿਲੀ ਭੁਗਤ ਆ ਆੜ੍ਹਤੀਆਂ ਦੀ, ਕਰਾ ਰਹੀ ਹੈ ਸਰਕਾਰ। ਜਾਂ ਬੋਰੀਆਂ 'ਚ ਭਰ ਲਈ, ਫੇਰ ਸਾਤੇ ਪੈਸੇ ਕਿਉਂ ਕੱਟਦੇ ਆ? ਹਾਂ,
ਇਹ ਤੁਸੀਂ ਫਿਰ ਜਿਹੜੇ ਤੁਹਾਡੇ ਕਿਸਾਨ ਯੂਨੀਅਨ ਦੇ ਆਗੂ ਨੇ ਵਗੈਰਾ, ਤੁਸੀਂ ਕੋਈ ਮੁੱਦਾ ਚੁੱਕਿਆ ਇਹ, ਕੋਈ ਡੀਸੀ ਨੂੰ ਕੋਈ ਕਿਹਾ ਹੋਵੇ?
ਕਿਸਾਨ ਕਿਸਾਨ ਯੂਨੀਅਨ ਤਾਂ ਆਪ ਰੌਲਾ ਪਾਉਂਦੀ ਸੀ ਵੀ ਲੋਕਾਂ ਦੇ ਘੱਟ ਰੇਟ ਵਿੱਚ ਲੈ ਰਹੇ ਆ। ਪਹਿਲਾਂ ਤਾਂ ਕੱਟ ਲਾ ਕੇ ਲੈਂਦੇ ਤੇ ਕੱਟ ਦੇ ਬਾਅਦ ਇਹਨਾਂ ਨੇ ਬੋਰੀਆਂ ਭਰ ਲਈਆਂ, ਫਿਰ ਕਹਿੰਦੇ ਵੀ ਸੈਲਰ ਵਾਲੇ ਨਹੀਂ ਚੱਕ ਰਹੇ, ਵੀ ਸਾਨੂੰ ਕਾਟ ਲਵਾ ਦਿਓ।
ਠੀਕ ਹੈ।
ਪੈਸੇ ਸਾਡੇ ਅਕਾਊਂਟ 'ਚ ਪੈ ਗਏ, ਉਹ ਜਿੰਨੇ ਜਿੰਨੇ ਉਹਨਾਂ ਨੇ ਕੱਟਣੇ ਤੇ ਪਹਿਲਾਂ ਹੀ ਹਿਸਾਬ ਲਾਇਆ ਵਾ ਤਾ, ਸਾਡੇ ਬਾਅਦ ਵਿੱਚ ਹਿਸਾਬ ਦੇ ਵਿੱਚ ਕੱਟ ਲਏ।
ਇੱਕ ਮਾਨ ਸਰਕਾਰ ਕਹਿੰਦੀ ਵੀ ਝੋਨਾ ਨਾ ਲਾਓ ਵੀ ਪਾਣੀ ਥੱਲੇ ਜਾ ਰਿਹਾ, ਫਿਰ ਹੱਲ ਕੀ ਹੈ ਤੁਹਾਡੇ ਕੋਲ ਇਹਦਾ?
ਚਲੋ ਇਹ ਸਰਕਾਰ ਆਏ ਆ ਸਾਡੇ ਜ਼ਿਲ੍ਹੇ ਦੇ ਆਪਣੇ ਕਿਸੇ ਅਫਸਰ ਨੂੰ ਸਾਡਾ ਪਿੰਡ ਦੇ ਦੇਣ ਬਈ ਇੱਥੇ ਆਹ ਜਿਹੜੀ ਹਾਰ ਹਾਰ ਹੁੰਦੀ ਆ ਹੋਰ ਆ ਬਚਾ ਲੈਣ, ਜੇ ਨਾ ਹੋਈ ਸਾਨੂੰ ਮੁਆਵਜ਼ਾ ਜੀਰੀ ਦੇ ਮੁੱਲ ਦਾ ਦੇ ਦੇਣ। ਜੇ ਇੱਕ ਡੱਕਾ ਵੀ ਹੋ ਜਾਵੇ, ਦੋ ਦੋ ਫੁੱਟ ਤਾਂ ਉਰੇ ਪਾਣੀ ਖੜਾ ਰਹਿੰਦਾ। ਹੁਣ ਦੇਖ ਲਓ ਤੁਸੀਂ ਖੇਤਾਂ 'ਚ ਜਾ ਕੇ,
ਇਹ ਜ਼ਮੀਨੀ ਨਹੀਂ ਹੈ ਜੀ?
ਹਾਂ ਡਾਕਰ ਆ, ਪਾਣੀ ਜਦ ਉੱਪਰ ਤੇ ਆ ਜਾਂਦਾ, ਜਿਹਦਾ ਨਾ ਮੀਂਹ ਪਵੇ ਤਾਂ ਤਾਂ ਹੋ ਜੂ।
ਇਹ ਡਾਕਰ ਆ, ਡਾਕਰ ਇੱਥੇ ਹੁੰਦੀ ਸੀ, ਡਾਕਰ ਜੀਰੀ ਜੀਰੀ ਉਹ
ਹੁਣ ਮੋਟਰਾਂ ਕਿਹੜੇ ਚੱਲਦੀਆਂ ਸਾਡੇ ਖੜੀਆਂ, ਗਾਰਾ ਪਿਆ,
ਠੀਕ ਹੈ। ਅੱਛਾ, ਤੁਹਾਨੂੰ ਮਤਲਬ ਮੋਟਰ ਚਲਾਉਣ ਦੀ ਲੋੜ ਹੀ ਨਹੀਂ ਪੈਂਦੀ?
ਲੋੜ ਹੀ ਨਹੀਂ ਪੈਂਦੀ, ਪਾਣੀ ਖੜਾ ਹੈ ਡੌਲਾਂ ਦੇ ਬਰਾਬਰ, ਮੀਂਹ ਪੈ ਜਾਂਦਾ ਦੂਏ ਤੀਏ ਦਿਨ, ਲਾਈਟ ਵੱਧ ਆ, ਚਲਾਉਣ ਦੀ ਲੋੜ ਹੀ ਨਹੀਂ ਪੈਂਦੀ ਡਾਕਰ ਕਰਕੇ।
ਕੋਈ ਝਾੜ ਤੇ ਫਰਕ ਪੈਂਦਾ ਜੀ ਇਹਦਾ?
ਝਾੜ ਤਾਂ ਬਰਾਬਰ 'ਚ ਹੀ ਰਹਿੰਦਾ, ਚਾਹੇ ਪਾਣੀ ਲਾ ਲਾ ਚਾਹੇ ਪਾਣੀ ਖੜਾ ਰਹੇ।
ਹੁਣ ਬਿਮਾਰੀਆਂ ਪੈ ਰਹੀਆਂ ਜੀ ਫਸਲ ਨੂੰ।
ਜਿਵੇਂ ਅ, ਸਰਕਾਰ ਤਾਂ ਚਲੋ ਉੱਥੇ ਨੀਤੀਆਂ ਬਣਾ ਲੈਂਦੀ ਹੈ ਨਾ ਬੈਠ ਕੇ, ਪਰ ਜਿਹੜੇ ਪਿੰਡਾਂ 'ਚ ਲੋਕ ਨੇ ਕਿਸਾਨ, ਤੁਸੀਂ ਜ਼ਿਆਦਾ ਜਾਣਦੇ ਹੋ ਨਾ ਵੀ ਕਿਹੜੀ ਚੀਜ਼ ਇੱਥੇ ਹੋਣੀ ਚਾਹੀਦੀ ਹੈ। ਫਿਰ ਕੀ ਮੰਨਦੇ ਹੋ ਵੀ ਜੇ ਝੋਨਾ ਬੰਦ ਜਾਂ ਕੋਈ ਇਹ ਕ- ਕਣਕ ਨੂੰ ਵੀ ਘਟਾਉਂਦੇ ਨੇ ਤਾਂ ਹੋਰ ਕੋਈ ਦਾਲਾਂ ਸਬਜ਼ੀਆਂ ਕੋਈ ਇੱਦਾਂ ਦੀ ਕਿਹੜੀ ਚੀਜ਼ ਤੇ ਐਮ ਐਸ ਪੀ ਮਿਲਣੀ ਚਾਹੀਦੀ ਹੈ ਵੀ ਇੱਥੇ ਵਧੀਆ ਹੋ ਸਕਦੀ ਹੈ?
ਸਾਡੇ ਦਾਲ ਵੀ ਨਹੀਂ ਹੋਣੀ, ਨਹੀਂ ਇਹ ਗੰਨਾ ਹੋ ਜਾਊਗਾ, ਉਹ ਮਿੱਲਾਂ ਨੇ ਪੈਸੇ ਨਹੀਂ ਦੇਣੇ।
ਹੋਣੀ ਜੀ।
ਇਹ ਮਿੱਲਾਂ ਨੇ ਕਹਿਣਾ ਗੰਨੇ ਨੂੰ ਜੜਾਂ ਲੱਗ ਗਈਆਂ, ਪਾਣੀ 'ਚ ਜੜ ਲੱਗ ਜਾਂਦੀ ਹੈ ਗਿੱਠ ਗਿੱਠ ਦੀ ਉੱਪਰ। ਸਰਕਾਰ ਤਾਂ ਪੁੱਠੇ ਰਸਤੇ ਪੈ ਗਈ, ਜ਼ਮੀਨਾਂ ਦੱਬਣ ਲੱਗ ਗਈ, ਕਿਸਾਨਾਂ ਦੇ ਡੰਡੇ ਮਾਰਨ ਲੱਗ ਗਈ। ਹੈਂ ਬਈ ਇਹਨਾਂ ਦੇ ਥੋੜ੍ਹੇ ਬੰਦੇ ਜਿੱਤਣਗੇ, ਜਿੱਕਣਾ ਨੱਬੇ ਬਾਨਵੇਂ ਆ ਹੁਣ ਲਾ ਲਓ ਵੀ ਤੀਹ ਚਾਲੀ ਵੀਹ ਪੱਚੀ ਜਿੱਤ ਜਾਣਗੇ, ਕਾਂਗਰਸ ਦੀ ਉਮੀਦ ਆ। ਹਾਂ ਹਾਂ,
ਅੱਛਾ, ਤੇ ਬਾਕੀ ਜਿਵੇਂ ਅਕਾਲੀ ਦਲ ਵਾਲੇ ਉਹ ਕਹਿੰਦੇ ਅਸੀਂ ਇੱਕ ਸੌ ਸਤਾਰਾਂ ਸੀਟਾਂ ਲੈਣੀਆਂ ਨੇ।
ਚੱਲ ਉਹ ਦਸ ਵੀਹ ਉਹ ਲੈ ਜਾਣਗੇ।
ਹੈਂ, ਦਸ ਵੀ ਉਹ ਲੈ ਜਾਣਗੇ।
ਠੀਕ ਹੈ।
ਹਾਂ,
ਤੇ ਜਿਵੇਂ ਬੀਜੇਪੀ ਵੀ ਐਕਟਿਵ ਹੋ ਰਹੀ ਹੈ ਪੰਜਾਬ 'ਚ,
ਉਹ ਤਾਂ ਮਿਲ ਕੇ ਹੀ ਲੜ ਲੜਨਗੇ, ਨਹੀਂ ਤਾਂ ਦੋ ਬੀਜੇਪੀ ਲੈ ਜੂ, ਚਾਰ ਉਹ ਲੈ ਜਾਣਗੇ, ਇੱਕੇ ਚੀਜ਼ ਆ।
ਮਤਲਬ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਕਿੰਨੀ ਵਾਰ ਸਰਕਾਰ ਬਣਦੀ ਰਹੀ ਹੈ ਨਾ, ਬੜੇ ਸੰਘਰਸ਼ ਪਹਿਲਾਂ ਇਹਨਾਂ ਨੇ ਲੜੇ ਨੇ ਹਨਾ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ, ਸੱਤਰ ਸਾਲ। ਹੁਣ ਮਤਲਬ ਅਜਿਹੇ ਹਾਲਾਤ ਕੀ ਹੋ ਗਏ ਵੀ ਜਮੇ ਹੀ ਲੋਕ ਨਕਾਰ ਚੁੱਕੇ ਨੇ ਪਿੰਡਾਂ ਦੇ?
ਇਹ ਨਵੀਆਂ ਪਾਰਟੀਆਂ ਆਉਣ ਕਰਕੇ ਦੇਖਣ ਲੱਗ ਜਾਂਦੇ ਵੀ ਆਹ ਸਾਡਾ ਕੋਈ ਕਰੂਗੀ, ਅਗਲੀ ਪਾਰਟੀ ਫੇਰ ਨਹੀਂ ਕਰਦੀ। ਇਹ ਉਹ ਪਾਰਟੀ ਉਹ ਲਖਣ ਕਰਕੇ ਜ਼ਿਆਦਾ ਟਾਈਮ ਕਮਜ਼ੋਰ ਹੋ ਗਈ, ਕਿਤੇ ਧੜੇਬੰਦੀ ਹੋ ਗਈ ਉਹਦੇ 'ਚ, ਦੋ ਤਿੰਨ ਪਾਰਟੀਆਂ ਬਣ ਗਈਆਂ।
ਜਿਵੇਂ sukhbir badal ਹੈ, ਉਹਨਾਂ ਦਾ ਵੀ ਸੁਪਨਾ ਹੈ ਕਿ ਮੈਨੂੰ ਮੁੱਖ ਮੰਤਰੀ ਬਣਾਉਣ ਪੰਜਾਬ ਦੇ ਲੋਕ, ਕਦੋਂ ਕੁ ਤੱਕ ਪੂਰਾ ਹੋ ਸਕਦਾ ਤੁਹਾਨੂੰ ਲੱਗਦਾ?
ਪੂਰਾ ਤਾਂ ਜੇ ਦਸ ਸਾਲ ਹੋਰ ਲੱਗ ਜਾਣੇ ਆ। ਹਾਂ,
ਉਹ ਤਾਂ ਕਹਿੰਦੇ ਸਤਾਈ ਜੀ ਬਣਾ ਦਿਓ।
ਹੈਂ, ਜਾਣੀ ਜਿੰਨਾ ਚਿਰ ਰਹੀ ਆ ਬਾਦਲ ਸਰਕਾਰ, ਇਹਦਾ ਫਾਦਰ ਸਾਹਿਬ ਕੰਮ ਚੰਗੇ ਕਰੇ ਆ, ਬਿਜਲੀ ਮੁਫਤ ਉਹਨੇ ਕਰੀ ਆ, ਪਿੰਡਾਂ ਦੀਆਂ ਸੜਕਾਂ ਉਹਨੇ ਬਣਾਈਆਂ।
ਪੰਜ ਵਾਰ ਹੋ ਲਿਆ
ਠੀਕ ਹੈ।
ਹਾਂ, ਉਦੋਂ ਕੰਮ ਹੋਏ ਆ।
ਅੱਛਾ, ਉਦੋਂ ਕੰਮ ਹੋਏ ਨੇ, ਮਤਲਬ ਅੱਗੋਂ sukhbir badal ਚ ਉਹ ਗੁਣ ਕਿਉਂ ਨਹੀਂ ਹੈਗੇ ਹੁਣ?
sukhbir badal ਦਾ ਜਾਂ ਬਣਿਆ ਹੀ ਨਹੀਂ ਹੈਗਾ, ਹੈਂ, ਉਹ ਮਰ ਗਿਆ, ਹੌਲੀ ਹੌਲੀ ਡਾਊਨ ਹੁੰਦੇ ਚਲੇ ਗਏ। ਉਹ ਤੇ ਪਹਿਲਾਂ ਹੀ ਡਾਊਨ ਹੋਣ ਲੱਗ ਗਏ ਕੈਪਟਨ ਸਰਕਾਰ ਆਏ ਤੇ। ਇਹ ਅਕਾਲੀ ਦਲ ਤਾਂ ਨਹੀਂ ਆਇਆ ਜਦ ਕਾਂਗਰਸ ਨੇ ਵਾਅਦਾ ਕਰ ਲਿਆ ਵੀ ਕਰਜ਼ੇ ਮਾਫ ਕਰੂੰਗੇ। ਕਰਜ਼ੇ ਜਿੱਕਣਾ ਕਹਿੰਦੇ ਵੀ ਵੀਹ ਪਰਸੈਂਟ ਲੋਕਾਂ ਦੇ ਮਾਫ ਹੋਏ ਆ।
ਤੁਹਾਡੇ ਹੋਇਆ ਸੀ ਉਦੋਂ ਕੋਈ ਵੀਹ ਪਰਸੈਂਟ? ਅੱਛਾ,
ਹਾਂ, ਸਾਡੇ ਹੋਏ ਆ ਦਸ ਪੰਦਰਾਂ ਲੋਕਾਂ ਦੇ।
ਠੀਕ ਹੈ। ਇੱਕ ਕਈ ਕਹਿੰਦੇ ਨੇ ਵੀ ਮਤਲਬ ਕਰਜ਼ਾ ਜੇ ਕਿਸੇ ਨੇ ਲਿਆ ਉਹਨੂੰ ਭਰਨਾ ਚਾਹੀਦਾ ਹੈ, ਤੇ ਕਈ ਕਹਿੰਦੇ ਵੀ ਕਰਜ਼ਾ ਮਿਲਣਾ ਨਹੀਂ ਚਾਹੀਦਾ, ਕਈ ਕਹਿੰਦੇ ਵੀ ਮਾਫ ਕਰਨਾ ਚਾਹੀਦਾ। ਤੁਸੀਂ ਕੀ ਸਮਝਦੇ ਹੋ?
ਅਸੀਂ ਤਾਂ ਕਹਿੰਦੇ ਮਾਫ ਕਰਨਾ ਹੀ ਨਹੀਂ ਚਾਹੀਦਾ, ਜੇ ਲਉਂਗੇ ਕੰਮ ਵਾਸਤੇ ਲਉਂਗੇ। ਜੇ ਇਹਨਾਂ ਨੇ ਕਿਹਾ ਮਾਫੀ ਕਰੂੰਗੇ, ਅੱਧੇ ਲੋਕ ਡਿਫਾਲਟਰ ਹੋ ਗਏ, ਜਿਹਨੇ ਇੱਕ ਲੱਖ ਲਿਆ ਵਾ ਤਾਂ ਦੋ ਦੋ ਲੱਖ ਭਰਿਆ।
ਤੇ ਬਾਬਾ ਜੀ ਆਖਰੀ ਸਵਾਲ, charanjit channi ਕਿਵੇਂ ਲੱਗੇ ਨੇ? ਭਾਵੇਂ ਥੋੜਾ ਸਮਾਂ ਮਿਲਿਆ ਸੀ ਉਹਨਾਂ ਨੂੰ।
ਦੇਖੋ, charanjit channi ਬੰਦਾ ਬਹੁਤ ਵਧੀਆ ਤਾ, ਬਿਜਲੀ ਪਰ ਸਬਸਿਡੀ ਦਿੱਤੀ। ਇਹ ਕੈਪਟਨ ਦੇ ਕਾਰਨਾਮਿਆਂ ਕਰਕੇ ਉਹਨੇ ਵਾਅਦੇ ਨਹੀਂ ਪੂਰੇ ਕਰੇ। ਇਹ ਸਮਾਂ ਘੱਟ ਮਿਲਿਆ ਇਹਨੂੰ ਚੰਨੀ ਨੂੰ। ਜੇ ਕਿਤੇ ਇਹ ਛੇ ਮਹੀਨੇ ਦੋ ਸਾਲ ਪਹਿਲਾਂ ਬਣ ਜਾਂਦਾ, ਕਾਂਗਰਸ ਦੀ ਸਰਕਾਰ ਆ ਜਾਂਦੀ। ਇਹਦੇ ਕਰਕੇ ਕਾਂਗਰਸ ਹਾਰ ਗਈ। ਉਹਨੇ ਕਰਜ਼ੇ ਦਾ ਵਾਅਦਾ ਕਰਿਆ ਤਾਂ ਮਾਫੀ ਨਹੀਂ ਹੋਈ। ਹੂੰ ਕੰਮ
ਕੰਮ ਵਧੀਆ,
ਸਮਾਂ ਘੱਟ ਸੀਗਾ,
ਸਮਾਂ ਚੰਨੀ ਨੂੰ ਮਿਲਿਆ ਹੀ ਨਹੀਂ ਹੈਗਾ। ਜਿਹਨੂੰ ਸਮਾਂ ਮਿਲਦਾ, ਬਿੱਲ ਦੀ ਮਾਫੀ ਕਰੀ, ਹੋਰ ਸਹੂਲਤਾਂ ਦਿੱਤੀਆਂ, ਟੂਟੀਆਂ ਦਾ ਬਿੱਲ ਘਟਾਇਆ।
ਠੀਕ ਹੈ।
ਹਾਂ, ਇਹਨੂੰ ਸਮਾਂ ਨਹੀਂ ਮਿਲਿਆ। ਉਹ ਉਹਦੇ ਕਰਕੇ ਵੀ ਜਿਹੜੀ ਪਹਿਲੀ ਸਰਕਾਰ ਸਾਢੇ ਚਾਰ ਸਾਲ ਰਹੀ ਆ, ਉਹਦੇ ਕਰਕੇ ਹਾਰ ਹੋਈ ਇਹਨਾਂ ਦੀ।
ਹੁਣ ਮੌਕਾ ਦੇਣਗੇ ਲੱਗਦਾ ਕਾਂਗਰਸੀ? ਹੁਣ ਤਾਂ ਮੁੱਖ ਮੰਤਰੀ ਦੇ ਕਈ ਉਮੀਦਵਾਰ ਨੇ ਉੱਧਰੋਂ।
ਸੱਤਰ ਪਰਸੈਂਟ ਉਮੀਦ ਆ।
ਅੱਛਾ, ਵੀ ਚੰਨੀ ਨੂੰ ਕਰ
ਹਾਂ, ਚੰਨੀ ਨੂੰ। ਹਾਂ, ਜੇ ਮੁੱਖ ਮੰਤਰੀ ਚੰਨੀ ਬਣਿਆ।
ਨਹੀਂ, ਜੇ ਚੰਨੀ ਦਾ ਫੇਸ ਉਹਨਾਂ ਨੇ ਕਰਤਾ ਸਤਾਈ ਦੇ ਵਿੱਚ, ਫਿਰ ਬਣੂ ਗੱਲ ਪੰਜਾਬ 'ਚ?
ਸੱਤਰ ਪਰਸੈਂਟ ਉਮੀਦ ਆ ਸਾਨੂੰ।
ਅੱਛਾ, ਸਰਕਾਰ ਬਣਨ ਦੀ ਤੁਹਾਡੇ ਇੱਧਰ ਐਮਐਲਏ ਨੇ ਜਿਹੜੇ ਰਾਏ ਨੇ ਹਨਾ, ਤੇ ਪਹਿਲਾਂ ਨਾਗਰਾ ਸੀਗਾ, ਉਹਨਾਂ ਚੋਂ ਕਿਹੜਾ ਠੀਕ ਲੱਗਿਆ, ਕੰਮ ਕੁੰਮ ਕਿਹਨੇ ਕਰੇ?
ਹਾਂ, ਸਰਕਾਰ ਦੀ। ਹਾਂ। ਨਾਗਰੇ ਨਹੀਂ ਕਰਿਆ, ਸਾਰੇ ਸੀਵਰੇਜ ਉਹਨੇ ਪਾਈ ਵੀ ਆ। ਹੁਣ ਤਾਂ ਸਾਢੇ ਤਿੰਨ ਸਾਲ 'ਚ ਕੋਈ ਪੈਸਾ ਹੀ ਨਹੀਂ ਮਿਲਿਆ।
ਸੀਵਰੇਜ ਯਾਰ ਸੜਕਾਂ ਬਣਾ ਗਿਆ ਸੀ।
ਹੁਣ ਤਾਂ ਪੈਸਾ ਨਹੀਂ ਕੋਈ ਮਿਲਿਆ ਸਾਢੇ ਤਿੰਨ ਸਾਲ 'ਚ, ਖਾਲੀ ਆ ਪੰਚਾਇਤ।
ਐਮਐਲਏ ਰਾਏ ਆਉਂਦੇ ਨੇ ਉਰੇ?
ਆਉਂਦੇ ਹੋਣੇ, ਪਤਾ ਨਹੀਂ ਸਾਨੂੰ ਤਾਂ ਕਦੇ ਦਿਖੇ ਨਹੀਂ ਹੈਗੇ ਵੀ ਆਉਂਦੇ ਆ ਕਿ ਨਹੀਂ।
ਅੱਛਾ,
ਹਾਂ,
ਤੁਸੀਂ ਸੜਕਾਂ ਦਿਖਾ ਦੇਣੀਆਂ ਸੀਗੀਆਂ ਵੀ ਆ ਦੇਖੋ ਗੱਡੇ।
ਚੱਲ ਪੰਜ ਸਾਲ ਗਿਆ ਹੁੰਦੇ ਆ, ਰਹਿ ਗਿਆ ਡੇਢ ਸਾਲ, ਆਪੇ ਨਾਗਰਾ ਆ ਦੂਆ ਭੱਟੀ ਸਾਹਿਬ ਆ ਕੇ ਦੇਖਣਗੇ। ਹਾਂ,
ਸਰਦਾਰ ਭੱਟੀ ਵੀ ਪਹਿਲਾਂ ਬਣੇ ਸੀ ਨਾ ਇੱਕ ਵਾਰੀ, ਉਹ ਉਹ ਕਿਵੇਂ ਰਹੇ?
ਉਹ ਠੀਕ ਰਿਹਾ, ਉਹ ਵੀ ਠੀਕ ਆ, ਨਾਗਰਾ ਵੀ ਠੀਕ ਆ, ਹਾਂ ਦੋਨੇ ਠੀਕ ਆ।
ਉਹ ਵੀ ਠੀਕ ਰਿਹਾ,
ਬਾਬਾ ਜੀ ਕੀ ਨਾਮ ਹੈ ਤੁਹਾਡਾ?
ਹਰਵਿੰਦਰ ਜੀ।
ਠੀਕ ਹੈ ਬਾਬਾ ਜੀ, ਕਿਹੜੀ ਸਰਕਾਰ ਠੀਕ ਲੱਗੀ ਫਿਰ ਹੁਣ ਤੱਕ?
ਸਾਨੂੰ ਤਾਂ ਕਾਂਗਰਸ ਠੀਕ ਰਹੀ ਆ ਪਹਿਲਾਂ।
ਅੱਛਾ, ਕੋਈ ਕੰਮ ਉਹਨਾਂ ਦਾ ਵੀ ਆਹ ਕਰ ਗਏ ਸੀ?
ਹਾਂਜੀ। ਹਾਂ, ਉਹ ਕੰਮ ਵਧੀਆ ਕਰਕੇ ਉਹ।
ਕੋਈ ਧਿਆਨ ਚ ਹੋਵੇ?
ਹਾਂਜੀ।
ਧਿਆਨ ਚ ਹੋਵੇ ਕੋਈ ਤੁਹਾਡੇ ਕੰਮ?
ਤੇ ਆ ਚਾ ਉਹ ਦੁਬਾਰਾ ਕੋਈ ਬੀਹੀ ਬੂਹੀ ਆਊਗੀ ਫਿਰ ਬਣਾ ਦੇਣਗੇ ਉਹ।
ਅੱਛਾ,
ਹੋਰ ਆਇਆ ਫਿਰ।
ਕਾਂਗਰਸ ਦੇ ਵਿੱਚ ਕਿਹੜਾ, ਕੈਪਟਨ ਕਿ ਚੰਨੀ?
ਸਾਨੂੰ ਚੰਨੀ ਪਸੰਦ ਰਿਹਾ।
ਅੱਛਾ,
ਹਾਂ,
ਜ਼ਿਆਦਾ ਰਾਜ ਤਾਂ ਕੈਪਟਨ ਨੇ ਕਰਿਆ ਵੈਸੇ, ਉਹ ਉਹ ਕਿਵੇਂ ਰਹੇ?
ਇੰਨਾ ਕਰਜ਼ਾ ਵੀ ਕੈਪਟਨ ਮੇਰਾ ਮਾਫ ਕਰ ਗਿਆ ਥੋੜਾ ਜਿਹਾ।
ਅੱਛਾ, ਠੀਕ ਹੈ।
ਜਾਣ ਗਿਆ। ਹਾਂ, ਹੋਰ ਇੰਨੀ ਦਾ ਕੈਪਟਨ ਸ਼ਾਬਾਸ਼ ਕਰਦਾ।
ਅੱਛਾ ਅੱਛਾ, ਉਹ ਕਹਿੰਦੇ ਬਾਹਰ ਨਹੀਂ ਸੀ ਨਿਕਲਦੇ ਉਹ।
ਹਾਂ। ਹਾਂ, ਬਾਹਰ ਨਿਕਲ।
ਹੈਂ ਠੀਕ ਹੈ।
ਹਾਂ,
ਰੂਸਾ ਅਗਲੇ ਰਹੇ
ਥੋੜਾ ਫਿਰ ਆ ਬਿਆਨਬਾਜ਼ੀ ਘੱਟ ਕਰਦਾ ਤਾ ਉਹ।
ਠੀਕ ਹੈ।
ਇਹ ਚੰਨੀ ਹੈ ਬਿਆਨਬਾਜ਼ੀ ਵੱਧ ਕਰਦਾ ਤਾ, ਇਹ ਕਿ ਲੋਕ ਜ਼ਿਆਦਾ ਮੰਨਣ ਲੱਗੇ ਨੂੰ। ਹੈ।
ਉਹਦਾ ਯਾਰ ਗੁਟਕਾ
ਤੇ ਚੰਨੀ ਦਾ ਰਾਜ ਜ- ਯਾਦ ਆਉਂਦਾ ਫਿਰ ਤੁਹਾਨੂੰ?
ਹਾਂ, ਉਹਦਾ ਹਾਂ, ਚੰਨੀ ਦਾ ਸਾਨੂੰ ਆ ਰਿਹਾ ਵੀ ਬੰਦਾ ਠੀਕ ਦਾ ਸੀ।
ਉਹਦਾ ਗੁਟਕਾ ਸਾਹਿਬ ਦੀ ਸਹੁੰ ਨੇ ਲੈ ਲਿਆ।
ਹਾਂ, ਸਾਰੇ ਬਾਦਲ ਵੀ ਉਹਨੇ।
ਜਿਵੇਂ ਮਤਲਬ ਕੈਪਟਨ ਕਹਿੰਦਾ ਸੀ ਵੀ ਘਰ ਘਰ ਚ ਨੌਕਰੀ ਮਿਲੂਗੀ, ਤੁਹਾਡੇ ਪਿੰਡ ਕਿੰਨੀਆਂ ਮਿਲੀਆਂ ਜੀ?
ਸਾਡੇ ਪਿੰਡ ਨੌਕਰੀ ਕੋਈ ਨਹੀਂ ਮਿਲੀ।
ਇੱਕ ਮਿਲੀ ਆ ਪੁਲਿਸ ਚ।
ਉਹਦਾ ਆਪਣੇ ਆਮ ਆਦਮੀ
ਉਹ ਹਾਂ, ਹੁਣ ਮਿਲੀ ਆ।
ਅੱਛਾ, ਕੈਪਟਨ ਲਈ ਕੋਈ ਨਹੀਂ ਮਿਲੀ?
ਬਸ ਕੈਪਟਨ ਦੀ ਕੋਈ ਨਹੀਂ ਮਿਲੀ।
ਫਾਰਮ ਭਰੇ ਸੀ ਹੈਂ?
ਫਾਰਮ ਭਰੇ, ਹਾਂ।
ਤੁਸੀਂ ਤੁਸੀਂ ਭਰੇ ਫਾਰਮ?
ਹਾਂ, ਮੈਂ ਭਰੇ ਮੈਂ ਬਾਈ, ਮੈਂ ਨਾ ਸਾਰੇ ਪਿੰਡ ਦੇ ਫਾਰਮ ਭਰੇ ਆ।
ਪਹਿਲਾਂ ਇਹ ਹੁੰਦਾ ਵੀ ਜਿਵੇਂ ਕਹਿ ਰਹੇ ਨੇ ਹਨਾ ਵੀ ਵਿਸ਼ਵਾਸ ਹੋ ਜੂਗਾ।
ਸਾਨੂੰ ਤਾਂ ਲਵਾਂ- ਲੋਕ ਕਹਿਣੇ ਤੂੰ ਝੂਠਾ ਹੈ, ਸਭ ਦੇ ਘਰ ਭਰਤੇ ਹੱਕ- ਲੋਕ ਭੱਜੇ ਹੁਣ ਮੇਰਾ ਹੀ ਭਰਦੇ ਬਾਈ, ਮੇਰਾ ਵੀ ਭਰਦੇ, ਕਿਸੇ ਦਾ ਨਹੀਂ ਵਿਚਾਰੇ ਦਾ ਕੰਮ। ਅਸਲ ਕੈਪਟਨ ਨੇ ਨਹੀਂ ਵਧੀਆ ਰਾਜ ਕਰਿਆ। ਹਾਂ, ਤੇ ਇਹਨੇ ਚਲੋ ਚੰਨੀ ਨੇ ਜਿੰਨਾ ਕੁ ਚਿਰ ਰਿਹਾ ਚੰਨੀ ਵਧੀਆ ਰਿਹਾ, ਇਹ ਜੀ ਗੱਲ ਨਹੀਂ। ਹਾਂ, ਚੰਨੀ ਠੀਕ ਰਿਹਾ।
ਫਿਰ ਮਤਲਬ ਜਿਵੇਂ ਇਹਨਾਂ ਨੇ ਕਿਹਾ ਸੀਗਾ ਉਦੋਂ, ਉਸ ਤੋਂ ਬਾਅਦ ਤੁਸੀਂ ਮੰਨਦੇ ਹੋ ਕਿ ਫਿਰ ਲੋਕਾਂ ਨੇ ਨਕਾਰਿਆ ਵੀ ਤਾਂ ਹੀ ਹੈ ਵੀ ਜਿਹੜਾ ਕੱਲਾ ਕੱਲਾ ਵਾਅਦਾ ਕੀਤਾ ਸੀ ਪੂਰਾ ਨਹੀਂ। ਇੱਕ ਗੁਟਕਾ ਸਾਹਿਬ ਦਾ ਵੀ ਕਹਿੰਦੇ ਸੀ ਕਿ ਆਪਣਾ ਜਿਹੜੀ ਬੇਅਦਬੀ ਹੋਈ ਸੀ ਪੰਦਰਾਂ ਵਾਲੀ, ਉਹ ਵੀ ਨਹੀਂ ਮੈਨੂੰ ਲੱਗਦਾ ਕੁਝ ਕਰਿਆ ਸੀ ਉਦੋਂ ਇਹਨਾਂ ਨੇ।
ਦੇਖੋ ਇਹਨੇ ਨਾ ਗੁ- ਇਹਦਾ ਚਲੋ ਮਿਲੇ ਹੋਏ ਤੇ ਇਹ ਇੱਕ ਦੂਏ ਨਾਲ, ਉਹ ਤਾਂ ਕੀ ਹੋਣਾ ਤਾਂ ਬਾਦਲਾਂ ਦੇ ਟਾਈਮ 'ਚ ਹੋਇਆ ਤੀ। ਤੇ ਇਹਨੇ ਜਿਹੜਾ ਗੁਟਕਾ ਸਾਹਿਬ ਦੀ ਸਹੁੰ ਖਾਧੀ ਤੀ ਨਾ, ਉਹ ਰਾ- ਉਹਨੂੰ ਮਹਾਰਾਜੇ ਨੂੰ ਤਾਂ ਉਹੀ ਲੈ ਬੈਠੀ ਕਿ ਉਹਨੇ ਝੂਠੀ ਸਹੁੰ ਚੱਕ ਲਈ, ਮੈਂ ਮੈਂ ਨਸ਼ਾ ਹਟਾਊਂ, ਨਸ਼ਾ ਤਾਂ ਉਦੋਂ ਹੀ ਵੱਧ ਗਿਆ। ਨਸ਼ਾ ਤਾਂ ਬਾਈ ਹੁਣ ਵੀ ਬਹੁਤ ਜ਼ਿਆਦਾ ਹੈ, ਨਸ਼ੇ ਵਾਲਾ ਤਾਂ ਹੁਣ ਵੀ ਇਹਨਾਂ ਨੂੰ ਵੀ ਹਟਾਉਣਾ ਚਾਹੀਦਾ ਹੈ।
ਇਹਦੇ ਵੱਧਦਾ।
ਹਾਂ, ਨਸ਼ਾ ਤਾਂ ਵੱਧ ਰਿਹਾ ਹੈ।
ਵੱਧਦਾ।
ਹਾਂ, ਐਵੇਂ ਵਿਚਾਰਾ ਮਾੜਾ ਕੋਈ ਮਾਤੜ ਨੂੰ ਫੜ ਕੇ ਅੰਦਰ ਕਰ ਦਿੰਦੇ ਆ, ਦੂਏ ਦਾ ਜਿਹੜੇ ਬੜੇ ਆ, ਜਿੱਕਣਾ ਹੁਣ ਚੱਕਣ ਲੱਗੇ ਬੜੇ ਬੜੇ ਨੂੰ ਦੱਸਣ, ਫਿਰ ਫਿਰ ਮੰਨ ਜਾਂਗੇ ਵੀ ਹਾਂ ਭਾਈ ਵਧੀਆ ਕੰਮ ਕਰਦੇ।
ਅੱਛਾ, ਮਤਲਬ ਇੱਧਰ ਜ਼ਮੀਨੀ ਪੱਧਰ ਤੇ ਕੋਈ ਫਰਕ ਨਹੀਂ ਪਿਆ?
ਨਹੀਂ, ਜ਼ਮੀਨੀ ਪੱਧਰ ਤੇ ਐਡਾ ਕੋਈ ਫਰਕ ਨਹੀਂ ਹੈਗਾ।
ਠੀਕ ਹੈ, ਤੇ ਨੌਜਵਾਨ ਕਿੰਨੇ ਕੁ ਲੱਗਦਾ ਵੀ ਲੱਗੇ ਹੋਏ ਨੇ ਆਲੇ ਦੁਆਲਿਓਂ?
ਹਰ ਇੱਕ ਪਿੰਡ 'ਚ ਪੱਚੀ ਦੀ ਆ। ਹਾਂ, ਹਰ ਇੱਕ ਪਿੰਡ 'ਚ ਆ। ਦੇਖੋ ਬਾਈ, ਜਿਹਦੇ ਕਹਣਾ ਹੈਗਾ ਨਸ਼ਾ ਉਹਨੂੰ ਪਤਾ ਹੈ, ਉਹਨੂੰ ਪਤਾ ਵੀ ਮੈਂ ਕੀ ਆ। ਜਿਹਦੇ ਹੈ ਨਹੀਂ ਉਹ ਚੱਲ ਅਗਲਾ ਮਖੌਲ ਕਰੀ ਜਾਂਦਾ ਇੱਕ ਦੂਏ ਨੂੰ, ਪਰ ਜਿਹਦੇ ਅੰਦਰ ਵੜ ਗਿਆ ਉਹਦੇ ਮਾਂ ਬਾਪ ਵੀ ਜਿਉਂਦੇ ਹੀ ਮਰੇ ਵੇ ਆ।
ਫਿਰ ਹੱਲ ਕੀ ਹੈ ਵੀ ਰੁਜ਼ਗਾਰ ਦੇਣਾ ਚਾਹੀਦਾ?
ਨਹੀਂ, ਇੱਕ ਤਾਂ ਦੇਖੋ ਰੁਜ਼ਗਾਰ ਦੇਣਾ ਚਾਹੀਦਾ, ਨੰਬਰ ਦੋ ਤੇ ਇਹਨਾਂ ਨੂੰ ਕਹਿੰਦਾ ਫੜ ਕੇ ਨਹੀਂ ਅੰਦਰ ਦੇਣੇ ਚਾਹੀਦੇ। ਹੁਣ ਉਹ ਤਾਂ ਵਿਚਾਰੇ ਮਰੀਜ਼ ਆ, ਉਹਨਾਂ ਨੂੰ ਤਾਂ ਕੋਈ ਡਾਕਟਰੀ ਸਹਾਇਤਾ ਦੇਣੀ ਚਾਹੀਦੀ ਆ।
ਤਾਂ ਇਹ ਸਨ ਸਾਡੇ ਨਾਲ ਪਿੰਡ ਬਲਾੜੀ ਖੁਰਦ ਦੇ ਵੱਖ-ਵੱਖ ਲੋਕ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਸਰਕਾਰ ਦੇ ਮੁਤਲਕ ਗੱਲ ਕੀਤੀ ਕਿ ਕਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਤੇ ਕਿਸ ਮਾਮਲਿਆਂ ਦੇ ਵਿੱਚ ਹੈ ਜਿਹੜੀ ਸਰਕਾਰ ਹੈ ਉਹ ਅ, ਜਿਵੇਂ ਜ਼ਮੀਨ ਮਾਮਲੇ ਨੂੰ ਲੈ ਕੇ ਸਰਕਾਰ ਹੈ ਜਿਹੜੀ ਉਹ ਅ, ਕਿਸਾਨਾਂ ਦੇ ਵਿਰੁੱਧ ਚੱਲ ਰਹੀ ਹੈ, ਜਿਸ ਦਾ ਇਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਨਿੱਜੀ ਕੈਮਰਾਮੈਨ ਨਾਲ gurpreet singh chattha, nidar punjabi media, fatehgarh sahib.